ਏਕੜ ਦੀ ਫਸਲ ਜਿਹੜੀ ਸੀਗੀ ਤਬਾਹ ਹੋ ਗਈ। ਸਾਰੀ ਡਿਸਕਸ਼ਨ ਜਿਹੜੀ ਸੀਗੀ ਉਹ ਪੰਜਾਬ ਵਿਧਾਨ ਸਭਾ ਦੇ ਵਿੱਚ ਹੜ੍ਹਾਂ ਤੇ ਆਧਾਰਿਤ ਸੀਗੀ ਔਰ ਹੜ੍ਹਾਂ ਤੇ ਆਧਾਰਿਤ ਵੀ ਜਿਹੜਾ ਮਤਾ ਵੀ ਜਿਹੜਾ ਸਰਕਾਰੀ ਮਤਾ ਪੇਸ਼ ਕੀਤਾ ਗਿਆ, ਉਹ ਵੀ ਹੜ੍ਹਾਂ ਕਰਕੇ ਹੀ ਜਿਹੜਾ ਪੇਸ਼ ਕੀਤਾ ਗਿਆ। ਸੋ ਇਹ ਬਿਲਕੁਲ ਬੇਬੁਨਿਆਦ ਇਲਜ਼ਾਮ ਨੇ ਕਿ ਹੜ੍ਹਾਂ ਬਾਰੇ ਕੋਈ ਗੱਲ ਨਹੀਂ ਹੋ ਰਹੀ, ਜਦ ਸੈਸ਼ਨ ਹੀ ਸਪੈਸ਼ਲ ਸੈਸ਼ਨ ਦਾ ਨਾਮ ਹੀ ਹੜ੍ਹਾਂ ਕਰਕੇ ਜਿਹੜਾ ਪੁਨਰਵਾਸ ਆ ਉਹਨਾਂ ਕਰਕੇ ਰੱਖਿਆ ਗਿਆ ਤੇ ਸਾਰੀ ਗੱਲ ਇੱਥੇ ਹੋ ਰਹੀ ਆ। ਔਰ ਮੈਂ ਬੀਜੇਪੀ ਦੇ ਮੈਂਬਰਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਉਹ ਅੱਜ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣ ਜਾ ਰਿਹਾ 11 ਵਜੇ, ਆਉਣ ਇੱਥੇ ਆ ਕੇ ਆਪਦੀ ਗੱਲ ਰੱਖਣ ਔਰ ਇੱਥੋਂ ਭੱਜਣ ਨਾ। ਇਹ ਇੱਥੋਂ ਭੱਜ ਰਹੇ ਨੇ ਤਾਂ ਕਰਕੇ ਜਿਹੜੇ ਆਪਦੇ ਬਾਹਰ ਕੋਈ ਪ੍ਰੋਗਰਾਮ ਕਰ ਰਹੇ ਨੇ।
ਪਾਰਟੀ ਆਫਿਸ ਦੇ ਵਿੱਚ ਵੀ ਆਪਣਾ ਲੋਕਾਂ ਦੀ ਵਿਧਾਨ ਸਭਾ ਉਹਨਾਂ ਨੇ ਰੱਖ ਲਈ।
ਦੇਖੋ, ਤੁਸੀਂ ਇੰਨੇ ਜਾਣੇ ਖੜੇ ਹੋ, ਤੁਸੀਂ ਮੈਨੂੰ ਦੱਸੋ, ਜਦ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ, ਤੁਸੀਂ ਪੰਜਾਬ ਵਿਧਾਨ ਸਭਾ ਦੇ ਮੈਂਬਰ ਹੋ, ਤੁਹਾਨੂੰ ਰੋਕਿਆ ਥੋੜੀ ਗਿਆ ਹੈ ਕਿਸੇ ਨੇ ਕਿ ਤੁਸੀਂ ਪੰਜਾਬ ਵਿਧਾਨ ਸਭਾ ਦੇ ਵਿੱਚ ਆ ਕੇ ਆਪਣੀ ਗੱਲ ਨਹੀਂ ਰੱਖ ਸਕਦੇ। ਇਹ ਇੱਕ ਉਹਨਾਂ ਨੇ ਤਰੀਕਾ ਲੱਭ ਲਿਆ ਕਿ ਇੱਥੇ ਤਾਂ ਜਵਾਬ ਦੇਣ ਦੀ ਕੋਈ ਗੱਲ ਹੈ ਨਹੀਂ, ਇੱਥੇ ਤਾਂ ਉਹਨਾਂ ਨੂੰ ਪਤਾ ਹੈ ਕਿ ਸਾਡੀ ਜਿਹੜੀ ਕੇਂਦਰ ਦੀ ਬੀਜੇਪੀ ਸਰਕਾਰ ਆ, ਉਹਨਾਂ ਨੇ ਪੰਜਾਬ ਵਾਸਤੇ ਕੁਝ ਵੀ ਨਹੀਂ ਕੀਤਾ। ਅੱਜ ਉੱਥੇ ਇੱਥੇ ਲੋਕਾਂ ਨੇ, ਪੰਜਾਬ ਦੇ 3.5 ਕਰੋੜ ਲੋਕਾਂ ਨੇ, ਦੇਸ਼ ਵਿਦੇਸ਼ ਦੇ ਵਿੱਚ ਵਸੇ ਪੰਜਾਬੀਆਂ ਨੇ ਅੱਜ ਉਹਨਾਂ ਨੂੰ ਸੁਣਨਾ ਸੀਗਾ। ਉਹਨਾਂ ਕੋਲ ਕਹਿਣ ਵਾਸਤੇ ਕੁਝ ਨਹੀਂ, ਉਹਨਾਂ ਕੋਲ ਜਵਾਬ ਦੇਣ ਵਾਸਤੇ ਕੁਝ ਨਹੀਂ। ਇਸ ਕਰਕੇ ਇਸ ਸੈਸ਼ਨ ਤੋਂ ਭੱਜਦੇ ਹੋਏ ਉਹਨਾਂ ਨੇ ਬਾਹਰ ਆਪਣਾ ਪ੍ਰੋਗਰਾਮ ਕੀਤਾ।
ETO ਸਾਹਿਬ, ਤੁਸੀਂ ਅੰਦਰ ਪ੍ਰਦਰਸ਼ਨ ਕੀਤਾ, ਅੰਦਰ ਪ੍ਰਦਰਸ਼ਨ ਕਰਨ ਦੀ ਕੀ ਲੋੜ ਹੈ? ਲੋਕ ਸਭਾ ਹੈਗੀ ਹੈ, ਰਾਜ ਸਭਾ ਹੈਗੀ ਹੈ, ਉਹਦੇ ਤੁਹਾਡੇ ਮੈਂਬਰ ਹੈਗੇ ਨੇ, ਉੱਥੇ ਆਵਾਜ਼ ਚੱਕੀ ਜਾ ਸਕਦੀ ਹੈ। ਕਾਂਗਰਸ ਕਹਿੰਦੀ ਤੁਸੀਂ ਪ੍ਰਧਾਨ ਮੰਤਰੀ ਦਾ ਘਰ ਘੇਰ ਲਓ, ਅਸੀਂ ਤੁਹਾਡੇ ਨਾਲ ਜਾ ਵੜਾਂਗੇ। ਆਪਣੀ ਸਪੀਕਰ ਦੇ ਸਾਹਮਣੇ ਤਖਤੀਆਂ ਦਿਖਾਉਣ ਦੇ ਕੀ ਰਾਜਨੀਤਿਕ ਮਾਇਨੇ?
ਦੇਖੋ ਜੀ, ਜਦ ਕੇਂਦਰ ਦੀ ਸਰਕਾਰ ਜਾਂ ਪ੍ਰਧਾਨ ਮੰਤਰੀ ਸਾਹਿਬ ਆ ਕੇ ਕੋਈ ਚੀਜ਼ ਅਨਾਉਂਸ ਕਰਕੇ ਜਾਣ, ਸਾਡਾ ਪੰਜਾਬ ਡੁੱਬ ਗਿਆ, ਰੁੜ ਗਿਆ, ਇੰਨਾ ਨੁਕਸਾਨ ਹੋ ਗਿਆ, ਤੁਸੀਂ ਉੱਥੇ ਵੀ ਆ ਕੇ ਜੁਮਲੇਬਾਜ਼ੀ ਕਰੀ ਜਾਂਦੇ ਹੋ। ਤੁਸੀਂ ਉੱਥੇ ਵੀ ਆ ਕੇ ਇੰਨਾ ਕੁਝ 1600 ਕਰੋੜ ਰੁਪਏ ਦੀ ਮਹਿਜ਼ ਇੱਕ ਤੁੱਛ ਜਿਹੀ ਰਕਮ ਅਨਾਉਂਸ ਕਰਕੇ ਤੇ ਉਹਦੇ ਵਿੱਚੋਂ ਸਿੰਗਲ ਪੈਨੀ ਵੀ ਜਿਹੜਾ ਭੇਜ ਨਹੀਂ ਰਹੇ। ਸੋ ਇਸ ਕਰਕੇ ਜਿਹੜਾ ਵਿਧਾਨ ਸਭਾ, ਇਹ ਵੀ ਇੱਕ ਮੰਚ ਆ, ਇਹ ਵੀ ਇੱਕ ਸੰਵਿਧਾਨਕ ਅਹੁਦਾ ਹੈ ਸਪੀਕਰ ਸਾਹਿਬ ਦਾ। ਅਸੀਂ ਆਪਣੀ ਗੱਲ ਪਹੁੰਚਾਉਣੀ ਚਾਹੁੰਦੇ ਸੀਗੇ ਕੇਂਦਰ ਸਰਕਾਰ ਤੱਕ ਕਿ ਅਸੀਂ ਜਿਹੜਾ ਤੁਸੀਂ ਪੰਜਾਬ ਦੇ ਨਾਲ ਜੁਮਲੇਬਾਜ਼ੀਆਂ ਕਰ ਰਹੇ ਹੋ, ਇਹਦੇ ਵਿਰੋਧ ਦੇ ਵਿੱਚ ਆ। ਪੂਰਾ ਜ਼ਿਕਰ ਜਿਹੜਾ ਆ ਉਹ ਸੈਸ਼ਨ ਹੀ ਜਿਹੜਾ ਆ ਉਹ ਹੜ੍ਹਾਂ ਤੇ ਆ। ਹਰ ਤਰ੍ਹਾਂ ਦੀ ਗੱਲ ਹੋਈ, ਕਿੰਨਾ ਨੁਕਸਾਨ ਹੋਇਆ, ਕਿਸ ਤਰ੍ਹਾਂ ਲੋਕਾਂ ਦੇ ਘਰ ਢਹੇ, ਕਿਸ ਤਰ੍ਹਾਂ ਲੋਕਾਂ ਦੇ ਮਾਲ ਡੰਗਰ ਜਿਹੜੇ ਆ ਉਹ ਰੁੜ ਗਏ, ਕਿਸ ਤਰ੍ਹਾਂ ਸਾਡੀ 5 ਲੱਖ ਏਕੜ ਦੀ ਫਸਲ ਜਿਹੜੀ ਸੀਗੀ ਤਬਾਹ ਹੋ ਗਈ। ਸਾਰੀ ਡਿਸਕਸ਼ਨ ਜਿਹੜੀ ਸੀਗੀ ਉਹ ਪੰਜਾਬ ਵਿਧਾਨ ਸਭਾ ਦੇ ਵਿੱਚ ਹੜ੍ਹਾਂ ਤੇ ਆਧਾਰਿਤ ਸੀਗੀ ਔਰ ਹੜ੍ਹਾਂ ਤੇ ਆਧਾਰਿਤ ਵੀ ਜਿਹੜਾ ਮਤਾ ਵੀ ਜਿਹੜਾ ਸਰਕਾਰੀ ਮਤਾ ਪੇਸ਼ ਕੀਤਾ ਗਿਆ, ਉਹ ਵੀ ਹੜ੍ਹਾਂ ਕਰਕੇ ਹੀ ਜਿਹੜਾ ਪੇਸ਼ ਕੀਤਾ ਗਿਆ। ਸੋ ਇਹ ਬਿਲਕੁਲ ਬੇਬੁਨਿਆਦ ਇਲਜ਼ਾਮ ਨੇ ਕਿ ਹੜ੍ਹਾਂ ਬਾਰੇ ਕੋਈ ਗੱਲ ਨਹੀਂ ਹੋ ਰਹੀ, ਜਦ ਸੈਸ਼ਨ ਹੀ ਸਪੈਸ਼ਲ ਸੈਸ਼ਨ ਦਾ ਨਾਮ ਹੀ ਹੜ੍ਹਾਂ ਕਰਕੇ ਜਿਹੜਾ ਪੁਨਰਵਾਸ ਆ ਉਹਨਾਂ ਕਰਕੇ ਰੱਖਿਆ ਗਿਆ ਤੇ ਸਾਰੀ ਗੱਲ ਇੱਥੇ ਹੋ ਰਹੀ ਆ। ਔਰ ਮੈਂ ਬੀਜੇਪੀ ਦੇ ਮੈਂਬਰਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਉਹ ਅੱਜ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣ ਜਾ ਰਿਹਾ 11 ਵਜੇ, ਆਉਣ ਇੱਥੇ ਆ ਕੇ ਆਪਦੀ ਗੱਲ ਰੱਖਣ ਔਰ ਇੱਥੋਂ ਭੱਜਣ ਨਾ। ਇਹ ਇੱਥੋਂ ਭੱਜ ਰਹੇ ਨੇ ਤਾਂ ਕਰਕੇ ਜਿਹੜੇ ਆਪਦੇ ਬਾਹਰ ਕੋਈ ਪ੍ਰੋਗਰਾਮ ਕਰ ਰਹੇ ਨੇ।
ਪਾਰਟੀ ਆਫਿਸ ਦੇ ਵਿੱਚ ਵੀ ਆਪਣਾ ਲੋਕਾਂ ਦੀ ਵਿਧਾਨ ਸਭਾ ਉਹਨਾਂ ਨੇ ਰੱਖ ਲਈ।
ਦੇਖੋ, ਤੁਸੀਂ ਇੰਨੇ ਜਾਣੇ ਖੜੇ ਹੋ, ਤੁਸੀਂ ਮੈਨੂੰ ਦੱਸੋ, ਜਦ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ, ਤੁਸੀਂ ਪੰਜਾਬ ਵਿਧਾਨ ਸਭਾ ਦੇ ਮੈਂਬਰ ਹੋ, ਤੁਹਾਨੂੰ ਰੋਕਿਆ ਥੋੜੀ ਗਿਆ ਹੈ ਕਿਸੇ ਨੇ ਕਿ ਤੁਸੀਂ ਪੰਜਾਬ ਵਿਧਾਨ ਸਭਾ ਦੇ ਵਿੱਚ ਆ ਕੇ ਆਪਣੀ ਗੱਲ ਨਹੀਂ ਰੱਖ ਸਕਦੇ। ਇਹ ਇੱਕ ਉਹਨਾਂ ਨੇ ਤਰੀਕਾ ਲੱਭ ਲਿਆ ਕਿ ਇੱਥੇ ਤਾਂ ਜਵਾਬ ਦੇਣ ਦੀ ਕੋਈ ਗੱਲ ਹੈ ਨਹੀਂ, ਇੱਥੇ ਤਾਂ ਉਹਨਾਂ ਨੂੰ ਪਤਾ ਹੈ ਕਿ ਸਾਡੀ ਜਿਹੜੀ ਕੇਂਦਰ ਦੀ ਬੀਜੇਪੀ ਸਰਕਾਰ ਆ, ਉਹਨਾਂ ਨੇ ਪੰਜਾਬ ਵਾਸਤੇ ਕੁਝ ਵੀ ਨਹੀਂ ਕੀਤਾ। ਅੱਜ ਉੱਥੇ ਇੱਥੇ ਲੋਕਾਂ ਨੇ, ਪੰਜਾਬ ਦੇ 3.5 ਕਰੋੜ ਲੋਕਾਂ ਨੇ, ਦੇਸ਼ ਵਿਦੇਸ਼ ਦੇ ਵਿੱਚ ਵਸੇ ਪੰਜਾਬੀਆਂ ਨੇ ਅੱਜ ਉਹਨਾਂ ਨੂੰ ਸੁਣਨਾ ਸੀਗਾ। ਉਹਨਾਂ ਕੋਲ ਕਹਿਣ ਵਾਸਤੇ ਕੁਝ ਨਹੀਂ, ਉਹਨਾਂ ਕੋਲ ਜਵਾਬ ਦੇਣ ਵਾਸਤੇ ਕੁਝ ਨਹੀਂ। ਇਸ ਕਰਕੇ ਇਸ ਸੈਸ਼ਨ ਤੋਂ ਭੱਜਦੇ ਹੋਏ ਉਹਨਾਂ ਨੇ ਬਾਹਰ ਆਪਣਾ ਪ੍ਰੋਗਰਾਮ ਕੀਤਾ।
ETO ਸਾਹਿਬ, ਤੁਸੀਂ ਅੰਦਰ ਪ੍ਰਦਰਸ਼ਨ ਕੀਤਾ, ਅੰਦਰ ਪ੍ਰਦਰਸ਼ਨ ਕਰਨ ਦੀ ਕੀ ਲੋੜ ਹੈ? ਲੋਕ ਸਭਾ ਹੈਗੀ ਹੈ, ਰਾਜ ਸਭਾ ਹੈਗੀ ਹੈ, ਉਹਦੇ ਤੁਹਾਡੇ ਮੈਂਬਰ ਹੈਗੇ ਨੇ, ਉੱਥੇ ਆਵਾਜ਼ ਚੱਕੀ ਜਾ ਸਕਦੀ ਹੈ। ਕਾਂਗਰਸ ਕਹਿੰਦੀ ਤੁਸੀਂ ਪ੍ਰਧਾਨ ਮੰਤਰੀ ਦਾ ਘਰ ਘੇਰ ਲਓ, ਅਸੀਂ ਤੁਹਾਡੇ ਨਾਲ ਜਾ ਵੜਾਂਗੇ। ਆਪਣੀ ਸਪੀਕਰ ਦੇ ਸਾਹਮਣੇ ਤਖਤੀਆਂ ਦਿਖਾਉਣ ਦੇ ਕੀ ਰਾਜਨੀਤਿਕ ਮਾਇਨੇ?
ਦੇਖੋ ਜੀ, ਜਦ ਕੇਂਦਰ ਦੀ ਸਰਕਾਰ ਜਾਂ ਪ੍ਰਧਾਨ ਮੰਤਰੀ ਸਾਹਿਬ ਆ ਕੇ ਕੋਈ ਚੀਜ਼ ਅਨਾਉਂਸ ਕਰਕੇ ਜਾਣ, ਸਾਡਾ ਪੰਜਾਬ ਡੁੱਬ ਗਿਆ, ਰੁੜ ਗਿਆ, ਇੰਨਾ ਨੁਕਸਾਨ ਹੋ ਗਿਆ, ਤੁਸੀਂ ਉੱਥੇ ਵੀ ਆ ਕੇ ਜੁਮਲੇਬਾਜ਼ੀ ਕਰੀ ਜਾਂਦੇ ਹੋ। ਤੁਸੀਂ ਉੱਥੇ ਵੀ ਆ ਕੇ ਇੰਨਾ ਕੁਝ 1600 ਕਰੋੜ ਰੁਪਏ ਦੀ ਮਹਿਜ਼ ਇੱਕ ਤੁੱਛ ਜਿਹੀ ਰਕਮ ਅਨਾਉਂਸ ਕਰਕੇ ਤੇ ਉਹਦੇ ਵਿੱਚੋਂ ਸਿੰਗਲ ਪੈਨੀ ਵੀ ਜਿਹੜਾ ਉਹ ਭੇਜ ਨਹੀਂ ਰਹੇ। ਸੋ ਇਸ ਕਰਕੇ ਜਿਹੜਾ ਵਿਧਾਨ ਸਭਾ, ਇਹ ਵੀ ਇੱਕ ਮੰਚ ਆ, ਇਹ ਵੀ ਇੱਕ ਸੰਵਿਧਾਨਕ ਅਹੁਦਾ ਹੈ ਸਪੀਕਰ ਸਾਹਿਬ ਦਾ। ਅਸੀਂ ਆਪਣੀ ਗੱਲ ਪਹੁੰਚਾਉਣੀ ਚਾਹੁੰਦੇ ਸੀਗੇ ਕੇਂਦਰ ਸਰਕਾਰ ਤੱਕ ਕਿ ਅਸੀਂ ਜਿਹੜਾ ਤੁਸੀਂ ਪੰਜਾਬ ਦੇ ਨਾਲ ਜੁਮਲੇਬਾਜ਼ੀਆਂ ਕਰ ਰਹੇ ਹੋ, ਇਹਦੇ ਵਿਰੋਧ ਦੇ ਵਿੱਚ ਆ। ਪੂਰਾ ਜ਼ਿਕਰ ਜਿਹੜਾ ਆ ਉਹ ਸੈਸ਼ਨ ਹੀ ਜਿਹੜਾ ਆ ਉਹ ਹੜ੍ਹਾਂ ਤੇ ਆ। ਹਰ ਤਰ੍ਹਾਂ ਦੀ ਗੱਲ ਹੋਈ, ਕਿੰਨਾ ਨੁਕਸਾਨ ਹੋਇਆ, ਕਿਸ ਤਰ੍ਹਾਂ ਲੋਕਾਂ ਦੇ ਘਰ ਢਹੇ, ਕਿਸ ਤਰ੍ਹਾਂ ਲੋਕਾਂ ਦੇ ਮਾਲ ਡੰਗਰ ਜਿਹੜੇ ਆ ਉਹ ਰੁੜ ਗਏ, ਕਿਸ ਤਰ੍ਹਾਂ ਸਾਡੀ 5 ਲੱਖ ਏਕੜ ਦੀ ਫਸਲ ਜਿਹੜੀ ਸੀਗੀ ਤਬਾਹ ਹੋ ਗਈ। ਸਾਰੀ ਡਿਸਕਸ਼ਨ ਜਿਹੜੀ ਸੀਗੀ ਉਹ ਪੰਜਾਬ ਵਿਧਾਨ ਸਭਾ ਦੇ ਵਿੱਚ ਹੜ੍ਹਾਂ ਤੇ ਆਧਾਰਿਤ ਸੀਗੀ ਔਰ ਹੜ੍ਹਾਂ ਤੇ ਆਧਾਰਿਤ ਦੀ ਜਿਹੜਾ ਮਤਾ ਵੀ, ਜਿਹੜਾ ਸਰਕਾਰੀ ਮਤਾ ਪੇਸ਼ ਕੀਤਾ ਗਿਆ, ਉਹ ਵੀ ਹੜ੍ਹਾਂ ਕਰਕੇ ਹੀ ਜਿਹੜਾ ਪੇਸ਼ ਕੀਤਾ ਗਿਆ। ਸੋ ਇਹ ਬਿਲਕੁਲ ਬੇਬੁਨਿਆਦ ਇਲਜ਼ਾਮ ਨੇ ਕਿ ਹੜ੍ਹਾਂ ਬਾਰੇ ਕੋਈ ਗੱਲ ਨਹੀਂ ਹੋ ਰਹੀ, ਜਦ ਸੈਸ਼ਨ ਹੀ, ਸਪੈਸ਼ਲ ਸੈਸ਼ਨ ਦਾ ਨਾਮ ਹੀ ਹੜ੍ਹਾਂ ਕਰਕੇ ਜਿਹੜਾ ਪੁਨਰਵਾਸ ਆ ਉਹਨਾਂ ਕਰਕੇ ਰੱਖਿਆ ਗਿਆ ਤੇ ਸਾਰੀ ਗੱਲ ਇੱਥੇ ਹੋ ਰਹੀ ਆ। ਔਰ ਮੈਂ ਬੀਜੇਪੀ ਦੇ ਮੈਂਬਰਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਉਹ ਅੱਜ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣ ਜਾ ਰਿਹਾ 11 ਵਜੇ, ਆਉਣ ਇੱਥੇ ਆ ਕੇ ਆਪਦੀ ਗੱਲ ਰੱਖਣ ਔਰ ਇੱਥੋਂ ਭੱਜਣ ਨਾ। ਇਹ ਇੱਥੋਂ ਭੱਜ ਰਹੇ ਨੇ ਤਾਂ ਕਰਕੇ ਜਿਹੜੇ ਆਪਦੇ ਬਾਹਰ ਕੋਈ ਪ੍ਰੋਗਰਾਮ ਕਰ ਰਹੇ ਨੇ।
ਪਾਰਟੀ ਆਫਿਸ ਦੇ ਵਿੱਚ ਵੀ ਆਪਣਾ ਲੋਕਾਂ ਦੀ ਵਿਧਾਨ ਸਭਾ ਉਹਨਾਂ ਨੇ ਰੱਖ ਲਈ।
ਦੇਖੋ, ਤੁਸੀਂ ਇੰਨੇ ਜਾਣੇ ਖੜੇ ਹੋ, ਤੁਸੀਂ ਮੈਨੂੰ ਦੱਸੋ, ਜਦ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ, ਤੁਸੀਂ ਪੰਜਾਬ ਵਿਧਾਨ ਸਭਾ ਦੇ ਮੈਂਬਰ ਹੋ, ਤੁਹਾਨੂੰ ਰੋਕਿਆ ਥੋੜੀ ਗਿਆ ਹੈ ਕਿਸੇ ਨੇ ਕਿ ਤੁਸੀਂ ਪੰਜਾਬ ਵਿਧਾਨ ਸਭਾ ਦੇ ਵਿੱਚ ਆ ਕੇ ਆਪਣੀ ਗੱਲ ਨਹੀਂ ਰੱਖ ਸਕਦੇ। ਇਹ ਇੱਕ ਉਹਨਾਂ ਨੇ ਤਰੀਕਾ ਲੱਭ ਲਿਆ ਕਿ ਇੱਥੇ ਤਾਂ ਜਵਾਬ ਦੇਣ ਦੀ ਕੋਈ ਗੱਲ ਹੈ ਨਹੀਂ, ਇੱਥੇ ਤਾਂ ਉਹਨਾਂ ਨੂੰ ਪਤਾ ਹੈ ਕਿ ਸਾਡੀ ਜਿਹੜੀ ਕੇਂਦਰ ਦੀ ਬੀਜੇਪੀ ਸਰਕਾਰ ਆ, ਉਹਨਾਂ ਨੇ ਪੰਜਾਬ ਵਾਸਤੇ ਕੁਝ ਵੀ ਨਹੀਂ ਕੀਤਾ। ਅੱਜ ਉੱਥੇ ਇੱਥੇ ਲੋਕਾਂ ਨੇ, ਪੰਜਾਬ ਦੇ 3.5 ਕਰੋੜ ਲੋਕਾਂ ਨੇ, ਦੇਸ਼ ਵਿਦੇਸ਼ ਦੇ ਵਿੱਚ ਵਸੇ ਪੰਜਾਬੀਆਂ ਨੇ ਅੱਜ ਉਹਨਾਂ ਨੂੰ ਸੁਣਨਾ ਸੀਗਾ। ਉਹਨਾਂ ਕੋਲ ਕਹਿਣ ਵਾਸਤੇ ਕੁਝ ਨਹੀਂ, ਉਹਨਾਂ ਕੋਲ ਜਵਾਬ ਦੇਣ ਵਾਸਤੇ ਕੁਝ ਨਹੀਂ। ਇਸ ਕਰਕੇ ਇਸ ਸੈਸ਼ਨ ਤੋਂ ਭੱਜਦੇ ਹੋਏ ਉਹਨਾਂ ਨੇ ਬਾਹਰ ਆਪਣਾ ਪ੍ਰੋਗਰਾਮ ਕੀਤਾ।
ETO ਸਾਹਿਬ, ਤੁਸੀਂ ਅੰਦਰ ਪ੍ਰਦਰਸ਼ਨ ਕੀਤਾ, ਅੰਦਰ ਪ੍ਰਦਰਸ਼ਨ ਕਰਨ ਦੀ ਕੀ ਲੋੜ ਹੈ? ਲੋਕ ਸਭਾ ਹੈਗੀ ਹੈ, ਰਾਜ ਸਭਾ ਹੈਗੀ ਹੈ, ਉਹਦੇ ਤੁਹਾਡੇ ਮੈਂਬਰ ਹੈਗੇ ਨੇ, ਉੱਥੇ ਆਵਾਜ਼ ਚੱਕੀ ਜਾ ਸਕਦੀ ਹੈ। ਕਾਂਗਰਸ ਕਹਿੰਦੀ ਤੁਸੀਂ ਪ੍ਰਧਾਨ ਮੰਤਰੀ ਦਾ ਘਰ ਘੇਰ ਲਓ, ਅਸੀਂ ਤੁਹਾਡੇ ਨਾਲ ਜਾ ਵੜਾਂਗੇ। ਆਪਣੀ ਸਪੀਕਰ ਦੇ ਸਾਹਮਣੇ ਤਖਤੀਆਂ ਦਿਖਾਉਣ ਦੇ ਕੀ ਰਾਜਨੀਤਿਕ ਮਾਇਨੇ?
ਦੇਖੋ ਜੀ, ਜਦ ਕੇਂਦਰ ਦੀ ਸਰਕਾਰ ਜਾਂ ਪ੍ਰਧਾਨ ਮੰਤਰੀ ਸਾਹਿਬ ਆ ਕੇ ਕੋਈ ਚੀਜ਼ ਅਨਾਉਂਸ ਕਰਕੇ ਜਾਣ, ਸਾਡਾ ਪੰਜਾਬ ਡੁੱਬ ਗਿਆ, ਰੁੜ ਗਿਆ, ਇੰਨਾ ਨੁਕਸਾਨ ਹੋ ਗਿਆ, ਤੁਸੀਂ ਉੱਥੇ ਵੀ ਆ ਕੇ ਜੁਮਲੇਬਾਜ਼ੀ ਕਰੀ ਜਾਂਦੇ ਹੋ। ਤੁਸੀਂ ਉੱਥੇ ਵੀ ਆ ਕੇ ਇੰਨਾ ਕੁਝ 1600 ਕਰੋੜ ਰੁਪਏ ਦੀ ਮਹਿਜ਼ ਇੱਕ ਤੁੱਛ ਜਿਹੀ ਰਕਮ ਅਨਾਉਂਸ ਕਰਕੇ ਤੇ ਉਹਦੇ ਵਿੱਚੋਂ ਸਿੰਗਲ ਪੈਨੀ ਵੀ ਜਿਹੜਾ ਉਹ ਭੇਜ ਨਹੀਂ ਰਹੇ। ਸੋ ਇਸ ਕਰਕੇ ਜਿਹੜਾ ਵਿਧਾਨ ਸਭਾ, ਇਹ ਵੀ ਇੱਕ ਮੰਚ ਆ, ਇਹ ਵੀ ਇੱਕ ਸੰਵਿਧਾਨਕ ਅਹੁਦਾ ਹੈ ਸਪੀਕਰ ਸਾਹਿਬ ਦਾ। ਅਸੀਂ ਆਪਣੀ ਗੱਲ ਪਹੁੰਚਾਉਣੀ ਚਾਹੁੰਦੇ ਸੀਗੇ ਕੇਂਦਰ ਸਰਕਾਰ ਤੱਕ ਕਿ ਅਸੀਂ ਜਿਹੜਾ ਤੁਸੀਂ ਪੰਜਾਬ ਦੇ ਨਾਲ ਜੁਮਲੇਬਾਜ਼ੀਆਂ ਕਰ ਰਹੇ ਹੋ, ਇਹਦੇ ਵਿਰੋਧ ਦੇ ਵਿੱਚ ਆ। ਪੂਰਾ ਜ਼ਿਕਰ ਜਿਹੜਾ ਆ, ਉਹ ਸੈਸ਼ਨ ਹੀ ਜਿਹੜਾ ਆ ਉਹ ਹੜ੍ਹਾਂ ਤੇ ਆ। ਹਰ ਤਰ੍ਹਾਂ ਦੀ ਗੱਲ ਹੋਈ, ਕਿੰਨਾ ਨੁਕਸਾਨ ਹੋਇਆ, ਕਿਸ ਤਰ੍ਹਾਂ ਲੋਕਾਂ ਦੇ ਘਰ ਢਹੇ, ਕਿਸ ਤਰ੍ਹਾਂ ਲੋਕਾਂ ਦੇ ਮਾਲ ਡੰਗਰ ਜਿਹੜੇ ਆ ਉਹ ਰੁੜ ਗਏ, ਕਿਸ ਤਰ੍ਹਾਂ ਸਾਡੀ 5 ਲੱਖ ਏਕੜ ਦੀ ਫਸਲ ਜਿਹੜੀ ਸੀਗੀ ਤਬਾਹ ਹੋ ਗਈ। ਸਾਰੀ ਡਿਸਕਸ਼ਨ ਜਿਹੜੀ ਸੀਗੀ ਉਹ ਪੰਜਾਬ ਵਿਧਾਨ ਸਭਾ ਦੇ ਵਿੱਚ ਹੜ੍ਹਾਂ ਤੇ ਆਧਾਰਿਤ ਸੀਗੀ ਔਰ ਹੜ੍ਹਾਂ ਤੇ ਆਧਾਰਿਤ ਦੀ ਜਿਹੜਾ ਮਤਾ ਵੀ, ਜਿਹੜਾ ਸਰਕਾਰੀ ਮਤਾ ਪੇਸ਼ ਕੀਤਾ ਗਿਆ, ਉਹ ਵੀ ਹੜ੍ਹਾਂ ਕਰਕੇ ਹੀ ਜਿਹੜਾ ਪੇਸ਼ ਕੀਤਾ ਗਿਆ। ਸੋ ਇਹ ਬਿਲਕੁਲ ਬੇਬੁਨਿਆਦ ਇਲਜ਼ਾਮ ਨੇ ਕਿ ਹੜ੍ਹਾਂ ਬਾਰੇ ਕੋਈ ਗੱਲ ਨਹੀਂ ਹੋ ਰਹੀ, ਜਦ ਸੈਸ਼ਨ ਹੀ, ਸਪੈਸ਼ਲ ਸੈਸ਼ਨ ਦਾ ਨਾਮ ਹੀ ਹੜ੍ਹਾਂ ਕਰਕੇ ਜਿਹੜਾ ਪੁਨਰਵਾਸ ਆ ਉਹਨਾਂ ਕਰਕੇ ਰੱਖਿਆ ਗਿਆ ਤੇ ਸਾਰੀ ਗੱਲ ਇੱਥੇ ਹੋ ਰਹੀ ਆ। ਔਰ ਮੈਂ ਬੀਜੇਪੀ ਦੇ ਮੈਂਬਰਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਉਹ ਅੱਜ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣ ਜਾ ਰਿਹਾ 11 ਵਜੇ, ਆਉਣ ਇੱਥੇ ਆ ਕੇ ਆਪਦੀ ਗੱਲ ਰੱਖਣ ਔਰ ਇੱਥੋਂ ਭੱਜਣ ਨਾ। ਇਹ ਇੱਥੋਂ ਭੱਜ ਰਹੇ ਨੇ ਤਾਂ ਕਰਕੇ ਜਿਹੜੇ ਆਪਦੇ ਬਾਹਰ ਕੋਈ ਪ੍ਰੋਗਰਾਮ ਕਰ ਰਹੇ ਨੇ।
ਪਾਰਟੀ ਆਫਿਸ ਦੇ ਵਿੱਚ ਵੀ ਆਪਣਾ ਲੋਕਾਂ ਦੀ ਵਿਧਾਨ ਸਭਾ ਉਹਨਾਂ ਨੇ ਰੱਖ ਲਈ।
ਦੇਖੋ, ਤੁਸੀਂ ਇੰਨੇ ਜਾਣੇ ਖੜੇ ਹੋ, ਤੁਸੀਂ ਮੈਨੂੰ ਦੱਸੋ, ਜਦ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ, ਤੁਸੀਂ ਪੰਜਾਬ ਵਿਧਾਨ ਸਭਾ ਦੇ ਮੈਂਬਰ ਹੋ, ਤੁਹਾਨੂੰ ਰੋਕਿਆ ਥੋੜੀ ਗਿਆ ਹੈ ਕਿਸੇ ਨੇ ਕਿ ਤੁਸੀਂ ਪੰਜਾਬ ਵਿਧਾਨ ਸਭਾ ਦੇ ਵਿੱਚ ਆ ਕੇ ਆਪਣੀ ਗੱਲ ਨਹੀਂ ਰੱਖ ਸਕਦੇ। ਇਹ ਇੱਕ ਉਹਨਾਂ ਨੇ ਤਰੀਕਾ ਲੱਭ ਲਿਆ ਕਿ ਇੱਥੇ ਤਾਂ ਜਵਾਬ ਦੇਣ ਦੀ ਕੋਈ ਗੱਲ ਹੈ ਨਹੀਂ, ਇੱਥੇ ਤਾਂ ਉਹਨਾਂ ਨੂੰ ਪਤਾ ਹੈ ਕਿ ਸਾਡੀ ਜਿਹੜੀ ਕੇਂਦਰ ਦੀ ਬੀਜੇਪੀ ਸਰਕਾਰ ਆ, ਉਹਨਾਂ ਨੇ ਪੰਜਾਬ ਵਾਸਤੇ ਕੁਝ ਵੀ ਨਹੀਂ ਕੀਤਾ। ਅੱਜ ਉੱਥੇ ਇੱਥੇ ਲੋਕਾਂ ਨੇ, ਪੰਜਾਬ ਦੇ 3.5 ਕਰੋੜ ਲੋਕਾਂ ਨੇ, ਦੇਸ਼ ਵਿਦੇਸ਼ ਦੇ ਵਿੱਚ ਵਸੇ ਪੰਜਾਬੀਆਂ ਨੇ ਅੱਜ ਉਹਨਾਂ ਨੂੰ ਸੁਣਨਾ ਸੀਗਾ। ਉਹਨਾਂ ਕੋਲ ਕਹਿਣ ਵਾਸਤੇ ਕੁਝ ਨਹੀਂ, ਉਹਨਾਂ ਕੋਲ ਜਵਾਬ ਦੇਣ ਵਾਸਤੇ ਕੁਝ ਨਹੀਂ। ਇਸ ਕਰਕੇ ਇਸ ਸੈਸ਼ਨ ਤੋਂ ਭੱਜਦੇ ਹੋਏ ਉਹਨਾਂ ਨੇ ਬਾਹਰ ਆਪਣਾ ਪ੍ਰੋਗਰਾਮ ਕੀਤਾ।
ETO ਸਾਹਿਬ, ਤੁਸੀਂ ਅੰਦਰ ਪ੍ਰਦਰਸ਼ਨ ਕੀਤਾ, ਅੰਦਰ ਪ੍ਰਦਰਸ਼ਨ ਕਰਨ ਦੀ ਕੀ ਲੋੜ ਹੈ? ਲੋਕ ਸਭਾ ਹੈਗੀ ਹੈ, ਰਾਜ ਸਭਾ ਹੈਗੀ ਹੈ, ਉਹਦੇ ਤੁਹਾਡੇ ਮੈਂਬਰ ਹੈਗੇ ਨੇ, ਉੱਥੇ ਆਵਾਜ਼ ਚੱਕੀ ਜਾ ਸਕਦੀ ਹੈ। ਕਾਂਗਰਸ ਕਹਿੰਦੀ ਤੁਸੀਂ ਪ੍ਰਧਾਨ ਮੰਤਰੀ ਦਾ ਘਰ ਘੇਰ ਲਓ, ਅਸੀਂ ਤੁਹਾਡੇ ਨਾਲ ਜਾ ਵੜਾਂਗੇ। ਆਪਣੀ ਸਪੀਕਰ ਦੇ ਸਾਹਮਣੇ ਤਖਤੀਆਂ ਦਿਖਾਉਣ ਦੇ ਕੀ ਰਾਜਨੀਤਿਕ ਮਾਇਨੇ?
ਦੇਖੋ ਜੀ, ਜਦ ਕੇਂਦਰ ਦੀ ਸਰਕਾਰ ਜਾਂ ਪ੍ਰਧਾਨ ਮੰਤਰੀ ਸਾਹਿਬ ਆ ਕੇ ਕੋਈ ਚੀਜ਼ ਅਨਾਉਂਸ ਕਰਕੇ ਜਾਣ, ਸਾਡਾ ਪੰਜਾਬ ਡੁੱਬ ਗਿਆ, ਰੁੜ ਗਿਆ, ਇੰਨਾ ਨੁਕਸਾਨ ਹੋ ਗਿਆ, ਤੁਸੀਂ ਉੱਥੇ ਵੀ ਆ ਕੇ ਜੁਮਲੇਬਾਜ਼ੀ ਕਰੀ ਜਾਂਦੇ ਹੋ। ਤੁਸੀਂ ਉੱਥੇ ਵੀ ਆ ਕੇ ਇੰਨਾ ਕੁਝ 1600 ਕਰੋੜ ਰੁਪਏ ਦੀ ਮਹਿਜ਼ ਇੱਕ ਤੁੱਛ ਜਿਹੀ ਰਕਮ ਅਨਾਉਂਸ ਕਰਕੇ ਤੇ ਉਹਦੇ ਵਿੱਚੋਂ ਸਿੰਗਲ ਪੈਨੀ ਵੀ ਜਿਹੜਾ ਭੇਜ ਨਹੀਂ ਰਹੇ। ਸੋ ਇਸ ਕਰਕੇ ਜਿਹੜਾ ਵਿਧਾਨ ਸਭਾ, ਇਹ ਵੀ ਇੱਕ ਮੰਚ ਆ, ਇਹ ਵੀ ਇੱਕ ਸੰਵਿਧਾਨਕ ਅਹੁਦਾ ਹੈ ਸਪੀਕਰ ਸਾਹਿਬ ਦਾ। ਅਸੀਂ ਆਪਣੀ ਗੱਲ ਪਹੁੰਚਾਉਣੀ ਚਾਹੁੰਦੇ ਸੀਗੇ ਕੇਂਦਰ ਸਰਕਾਰ ਤੱਕ ਕਿ ਅਸੀਂ ਜਿਹੜਾ ਤੁਸੀਂ ਪੰਜਾਬ ਦੇ ਨਾਲ ਜੁਮਲੇਬਾਜ਼ੀਆਂ ਕਰ ਰਹੇ ਹੋ, ਇਹਦੇ ਵਿਰੋਧ ਦੇ ਵਿੱਚ ਆ। ਪੂਰਾ ਜ਼ਿਕਰ ਜਿਹੜਾ ਆ, ਉਹ ਸੈਸ਼ਨ ਹੀ ਜਿਹੜਾ ਆ ਉਹ ਹੜ੍ਹਾਂ ਤੇ ਆ। ਹਰ ਤਰ੍ਹਾਂ ਦੀ ਗੱਲ ਹੋਈ, ਕਿੰਨਾ ਨੁਕਸਾਨ ਹੋਇਆ, ਕਿਸ ਤਰ੍ਹਾਂ ਲੋਕਾਂ ਦੇ ਘਰ ਢਹੇ, ਕਿਸ ਤਰ੍ਹਾਂ ਲੋਕਾਂ ਦੇ ਮਾਲ ਡੰਗਰ ਜਿਹੜੇ ਆ ਉਹ ਰੁੜ ਗਏ, ਕਿਸ ਤਰ੍ਹਾਂ ਸਾਡੀ 5 ਲੱਖ ਏਕੜ ਦੀ ਫਸਲ ਜਿਹੜੀ ਸੀਗੀ ਤਬਾਹ ਹੋ ਗਈ। ਸਾਰੀ ਡਿਸਕਸ਼ਨ ਜਿਹੜੀ ਸੀਗੀ ਉਹ ਪੰਜਾਬ ਵਿਧਾਨ ਸਭਾ ਦੇ ਵਿੱਚ ਹੜ੍ਹਾਂ ਤੇ ਆਧਾਰਿਤ ਸੀਗੀ ਔਰ ਹੜ੍ਹਾਂ ਤੇ ਆਧਾਰਿਤ ਵੀ ਜਿਹੜਾ ਮਤਾ ਵੀ, ਜਿਹੜਾ ਸਰਕਾਰੀ ਮਤਾ ਪੇਸ਼ ਕੀਤਾ ਗਿਆ, ਉਹ ਵੀ ਹੜ੍ਹਾਂ ਕਰਕੇ ਹੀ ਜਿਹੜਾ ਪੇਸ਼ ਕੀਤਾ ਗਿਆ। ਸੋ ਇਹ ਬਿਲਕੁਲ ਬੇਬੁਨਿਆਦ ਇਲਜ਼ਾਮ ਨੇ ਕਿ ਹੜ੍ਹਾਂ ਬਾਰੇ ਕੋਈ ਗੱਲ ਨਹੀਂ ਹੋ ਰਹੀ, ਜਦ ਸੈਸ਼ਨ ਹੀ, ਸਪੈਸ਼ਲ ਸੈਸ਼ਨ ਦਾ ਨਾਮ ਹੀ ਹੜ੍ਹਾਂ ਕਰਕੇ ਜਿਹੜਾ ਪੁਨਰਵਾਸ ਆ ਉਹਨਾਂ ਕਰਕੇ ਰੱਖਿਆ ਗਿਆ ਤੇ ਸਾਰੀ ਗੱਲ ਇੱਥੇ ਹੋ ਰਹੀ ਆ। ਔਰ ਮੈਂ ਬੀਜੇਪੀ ਦੇ ਮੈਂਬਰਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਉਹ ਅੱਜ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣ ਜਾ ਰਿਹਾ 11 ਵਜੇ, ਆਉਣ ਇੱਥੇ ਆ ਕੇ ਆਪਦੀ ਗੱਲ ਰੱਖਣ ਔਰ ਇੱਥੋਂ ਭੱਜਣ ਨਾ। ਇਹ ਇੱਥੋਂ ਭੱਜ ਰਹੇ ਨੇ ਤਾਂ ਕਰਕੇ ਜਿਹੜੇ ਆਪਦੇ ਬਾਹਰ ਕੋਈ ਪ੍ਰੋਗਰਾਮ ਕਰ ਰਹੇ ਨੇ।
ਪਾਰਟੀ ਆਫਿਸ ਦੇ ਵਿੱਚ ਵੀ ਆਪਣਾ ਲੋਕਾਂ ਦੀ ਵਿਧਾਨ ਸਭਾ ਉਹਨਾਂ ਨੇ ਰੱਖ ਲਈ।
ਦੇਖੋ, ਤੁਸੀਂ ਇੰਨੇ ਜਾਣੇ ਖੜੇ ਹੋ, ਤੁਸੀਂ ਮੈਨੂੰ ਦੱਸੋ, ਜਦ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ, ਤੁਸੀਂ ਪੰਜਾਬ ਵਿਧਾਨ ਸਭਾ ਦੇ ਮੈਂਬਰ ਹੋ, ਤੁਹਾਨੂੰ ਰੋਕਿਆ ਥੋੜੀ ਗਿਆ ਹੈ ਕਿਸੇ ਨੇ ਕਿ ਤੁਸੀਂ ਪੰਜਾਬ ਵਿਧਾਨ ਸਭਾ ਦੇ ਵਿੱਚ ਆ ਕੇ ਆਪਣੀ ਗੱਲ ਨਹੀਂ ਰੱਖ ਸਕਦੇ। ਇਹ ਇੱਕ ਉਹਨਾਂ ਨੇ ਤਰੀਕਾ ਲੱਭ ਲਿਆ ਕਿ ਇੱਥੇ ਤਾਂ ਜਵਾਬ ਦੇਣ ਦੀ ਕੋਈ ਗੱਲ ਹੈ ਨਹੀਂ, ਇੱਥੇ ਤਾਂ ਉਹਨਾਂ ਨੂੰ ਪਤਾ ਹੈ ਕਿ ਸਾਡੀ ਜਿਹੜੀ ਕੇਂਦਰ ਦੀ ਬੀਜੇਪੀ ਸਰਕਾਰ ਆ, ਉਹਨਾਂ ਨੇ ਪੰਜਾਬ ਵਾਸਤੇ ਕੁਝ ਵੀ ਨਹੀਂ ਕੀਤਾ। ਅੱਜ ਉੱਥੇ ਇੱਥੇ ਲੋਕਾਂ ਨੇ, ਪੰਜਾਬ ਦੇ 3.5 ਕਰੋੜ ਲੋਕਾਂ ਨੇ, ਦੇਸ਼ ਵਿਦੇਸ਼ ਦੇ ਵਿੱਚ ਵਸੇ ਪੰਜਾਬੀਆਂ ਨੇ ਅੱਜ ਉਹਨਾਂ ਨੂੰ ਸੁਣਨਾ ਸੀਗਾ। ਉਹਨਾਂ ਕੋਲ ਕਹਿਣ ਵਾਸਤੇ ਕੁਝ ਨਹੀਂ, ਉਹਨਾਂ ਕੋਲ ਜਵਾਬ ਦੇਣ ਵਾਸਤੇ ਕੁਝ ਨਹੀਂ। ਇਸ ਕਰਕੇ ਇਸ ਸੈਸ਼ਨ ਤੋਂ ਭੱਜਦੇ ਹੋਏ ਉਹਨਾਂ ਨੇ ਬਾਹਰ ਆਪਣਾ ਪ੍ਰੋਗਰਾਮ ਕੀਤਾ।
ETO ਸਾਹਿਬ, ਤੁਸੀਂ ਅੰਦਰ ਪ੍ਰਦਰਸ਼ਨ ਕੀਤਾ, ਅੰਦਰ ਪ੍ਰਦਰਸ਼ਨ ਕਰਨ ਦੀ ਕੀ ਲੋੜ ਹੈ? ਲੋਕ ਸਭਾ ਹੈਗੀ ਹੈ, ਰਾਜ ਸਭਾ ਹੈਗੀ ਹੈ, ਉਹਦੇ ਤੁਹਾਡੇ ਮੈਂਬਰ ਹੈਗੇ ਨੇ, ਉੱਥੇ ਆਵਾਜ਼ ਚੱਕੀ ਜਾ ਸਕਦੀ ਹੈ। ਕਾਂਗਰਸ ਕਹਿੰਦੀ ਤੁਸੀਂ ਪ੍ਰਧਾਨ ਮੰਤਰੀ ਦਾ ਘਰ ਘੇਰ ਲਓ, ਅਸੀਂ ਤੁਹਾਡੇ ਨਾਲ ਜਾ ਵੜਾਂਗੇ। ਆਪਣੀ ਸਪੀਕਰ ਦੇ ਸਾਹਮਣੇ ਤਖਤੀਆਂ ਦਿਖਾਉਣ ਦੇ ਕੀ ਰਾਜਨੀਤਿਕ ਮਾਇਨੇ?
ਦੇਖੋ ਜੀ, ਜਦ ਕੇਂਦਰ ਦੀ ਸਰਕਾਰ ਜਾਂ ਪ੍ਰਧਾਨ ਮੰਤਰੀ ਸਾਹਿਬ ਆ ਕੇ ਕੋਈ ਚੀਜ਼ ਅਨਾਉਂਸ ਕਰਕੇ ਜਾਣ, ਸਾਡਾ ਪੰਜਾਬ ਡੁੱਬ ਗਿਆ, ਰੁੜ ਗਿਆ, ਇੰਨਾ ਨੁਕਸਾਨ ਹੋ ਗਿਆ, ਤੁਸੀਂ ਉੱਥੇ ਵੀ ਆ ਕੇ ਜੁਮਲੇਬਾਜ਼ੀ ਕਰੀ ਜਾਂਦੇ ਹੋ। ਤੁਸੀਂ ਉੱਥੇ ਵੀ ਆ ਕੇ ਇੰਨਾ ਕੁਝ 1600 ਕਰੋੜ ਰੁਪਏ ਦੀ ਮਹਿਜ਼ ਇੱਕ ਤੁੱਛ ਜਿਹੀ ਰਕਮ ਅਨਾਉਂਸ ਕਰਕੇ ਤੇ ਉਹਦੇ ਵਿੱਚੋਂ ਸਿੰਗਲ ਪੈਨੀ ਵੀ ਜਿਹੜਾ ਭੇਜ ਨਹੀਂ ਰਹੇ। ਸੋ ਇਸ ਕਰਕੇ ਜਿਹੜਾ ਵਿਧਾਨ ਸਭਾ, ਇਹ ਵੀ ਇੱਕ ਮੰਚ ਆ, ਇਹ ਵੀ ਇੱਕ ਸੰਵਿਧਾਨਕ ਅਹੁਦਾ ਹੈ ਸਪੀਕਰ ਸਾਹਿਬ ਦਾ। ਅਸੀਂ ਆਪਣੀ ਗੱਲ ਪਹੁੰਚਾਉਣੀ ਚਾਹੁੰਦੇ ਸੀਗੇ ਕੇਂਦਰ ਸਰਕਾਰ ਤੱਕ ਕਿ ਅਸੀਂ ਜਿਹੜਾ ਤੁਸੀਂ ਪੰਜਾਬ ਦੇ ਨਾਲ ਜੁਮਲੇਬਾਜ਼ੀਆਂ ਕਰ ਰਹੇ ਹੋ, ਇਹਦੇ ਵਿਰੋਧ ਦੇ ਵਿੱਚ। ਪੂਰਾ ਜ਼ਿਕਰ ਜਿਹੜਾ ਆ, ਉਹ ਸੈਸ਼ਨ ਹੀ ਜਿਹੜਾ ਆ ਉਹ ਹੜ੍ਹਾਂ ਤੇ ਆ। ਹਰ ਤਰ੍ਹਾਂ ਦੀ ਗੱਲ ਹੋਈ, ਕਿੰਨਾ ਨੁਕਸਾਨ ਹੋਇਆ, ਕਿਸ ਤਰ੍ਹਾਂ ਲੋਕਾਂ ਦੇ ਘਰ ਢਹੇ, ਕਿਸ ਤਰ੍ਹਾਂ ਲੋਕਾਂ ਦੇ ਮਾਲ ਡੰਗਰ ਜਿਹੜੇ ਆ ਉਹ ਰੁੜ ਗਏ, ਕਿਸ ਤਰ੍ਹਾਂ ਸਾਡੀ 5 ਲੱਖ ਏਕੜ ਦੀ ਫਸਲ ਜਿਹੜੀ ਸੀਗੀ ਤਬਾਹ ਹੋ ਗਈ। ਸਾਰੀ ਡਿਸਕਸ਼ਨ ਜਿਹੜੀ ਸੀਗੀ ਉਹ ਪੰਜਾਬ ਵਿਧਾਨ ਸਭਾ ਦੇ ਵਿੱਚ ਹੜ੍ਹਾਂ ਤੇ ਆਧਾਰਿਤ ਸੀਗੀ ਔਰ ਹੜ੍ਹਾਂ ਤੇ ਆਧਾਰਿਤ ਵੀ ਜਿਹੜਾ ਮਤਾ ਵੀ ਜਿਹੜਾ ਸਰਕਾਰੀ ਮਤਾ ਪੇਸ਼ ਕੀਤਾ ਗਿਆ, ਉਹ ਵੀ ਹੜ੍ਹਾਂ ਕਰਕੇ ਹੀ ਜਿਹੜਾ ਪੇਸ਼ ਕੀਤਾ ਗਿਆ। ਸੋ ਇਹ ਬਿਲਕੁਲ ਬੇਬੁਨਿਆਦ ਇਲਜ਼ਾਮ ਨੇ ਕਿ ਹੜ੍ਹਾਂ ਬਾਰੇ ਕੋਈ ਗੱਲ ਨਹੀਂ ਹੋ ਰਹੀ, ਜਦ ਸੈਸ਼ਨ ਹੀ ਸਪੈਸ਼ਲ ਸੈਸ਼ਨ ਦਾ ਨਾਮ ਹੀ ਹੜ੍ਹਾਂ ਕਰਕੇ ਜਿਹੜਾ ਪੁਨਰਵਾਸ ਆ ਉਹਨਾਂ ਕਰਕੇ ਰੱਖਿਆ ਗਿਆ ਤੇ ਸਾਰੀ ਗੱਲ ਇੱਥੇ ਹੋ ਰਹੀ ਆ। ਔਰ ਮੈਂ ਬੀਜੇਪੀ ਦੇ ਮੈਂਬਰਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਉਹ ਅੱਜ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣ ਜਾ ਰਿਹਾ 11 ਵਜੇ, ਆਉਣ ਇੱਥੇ ਆ ਕੇ ਆਪਦੀ ਗੱਲ ਰੱਖਣ ਔਰ ਇੱਥੋਂ ਭੱਜਣ ਨਾ। ਇਹ ਇੱਥੋਂ ਭੱਜ ਰਹੇ ਨੇ ਤਾਂ ਕਰਕੇ ਜਿਹੜੇ ਆਪਦੇ ਬਾਹਰ ਕੋਈ ਪ੍ਰੋਗਰਾਮ ਕਰ ਰਹੇ ਨੇ।
ਪਾਰਟੀ ਆਫਿਸ ਦੇ ਵਿੱਚ ਵੀ ਆਪਣਾ ਲੋਕਾਂ ਦੀ ਵਿਧਾਨ ਸਭਾ ਉਹਨਾਂ ਨੇ ਰੱਖ ਲਈ।
ਦੇਖੋ, ਤੁਸੀਂ ਇੰਨੇ ਜਾਣੇ ਖੜੇ ਹੋ, ਤੁਸੀਂ ਮੈਨੂੰ ਦੱਸੋ, ਜਦ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ, ਤੁਸੀਂ ਪੰਜਾਬ ਵਿਧਾਨ ਸਭਾ ਦੇ ਮੈਂਬਰ ਹੋ, ਤੁਹਾਨੂੰ ਰੋਕਿਆ ਥੋੜੀ ਗਿਆ ਹੈ ਕਿਸੇ ਨੇ ਕਿ ਤੁਸੀਂ ਪੰਜਾਬ ਵਿਧਾਨ ਸਭਾ ਦੇ ਵਿੱਚ ਆ ਕੇ ਆਪਣੀ ਗੱਲ ਨਹੀਂ ਰੱਖ ਸਕਦੇ। ਇਹ ਇੱਕ ਉਹਨਾਂ ਨੇ ਤਰੀਕਾ ਲੱਭ ਲਿਆ ਕਿ ਇੱਥੇ ਤਾਂ ਜਵਾਬ ਦੇਣ ਦੀ ਕੋਈ ਗੱਲ ਹੈ ਨਹੀਂ, ਇੱਥੇ ਤਾਂ ਉਹਨਾਂ ਨੂੰ ਪਤਾ ਹੈ ਕਿ ਸਾਡੀ ਜਿਹੜੀ ਕੇਂਦਰ ਦੀ ਬੀਜੇਪੀ ਸਰਕਾਰ ਆ, ਉਹਨਾਂ ਨੇ ਪੰਜਾਬ ਵਾਸਤੇ ਕੁਝ ਵੀ ਨਹੀਂ ਕੀਤਾ। ਅੱਜ ਉੱਥੇ ਇੱਥੇ ਲੋਕਾਂ ਨੇ, ਪੰਜਾਬ ਦੇ 3.5 ਕਰੋੜ ਲੋਕਾਂ ਨੇ, ਦੇਸ਼ ਵਿਦੇਸ਼ ਦੇ ਵਿੱਚ ਵਸੇ ਪੰਜਾਬੀਆਂ ਨੇ ਅੱਜ ਉਹਨਾਂ ਨੂੰ ਸੁਣਨਾ ਸੀਗਾ। ਉਹਨਾਂ ਕੋਲ ਕਹਿਣ ਵਾਸਤੇ ਕੁਝ ਨਹੀਂ, ਉਹਨਾਂ ਕੋਲ ਜਵਾਬ ਦੇਣ ਵਾਸਤੇ ਕੁਝ ਨਹੀਂ। ਇਸ ਕਰਕੇ ਇਸ ਸੈਸ਼ਨ ਤੋਂ ਭੱਜਦੇ ਹੋਏ ਉਹਨਾਂ ਨੇ ਬਾਹਰ ਆਪਣਾ ਪ੍ਰੋਗਰਾਮ ਕੀਤਾ।
ETO ਸਾਹਿਬ, ਤੁਸੀਂ ਅੰਦਰ ਪ੍ਰਦਰਸ਼ਨ ਕੀਤਾ, ਅੰਦਰ ਪ੍ਰਦਰਸ਼ਨ ਕਰਨ ਦੀ ਕੀ ਲੋੜ ਹੈ? ਲੋਕ ਸਭਾ ਹੈਗੀ ਹੈ, ਰਾਜ ਸਭਾ ਹੈਗੀ ਹੈ, ਉਹਦੇ ਤੁਹਾਡੇ ਮੈਂਬਰ ਹੈਗੇ ਨੇ, ਉੱਥੇ ਆਵਾਜ਼ ਚੱਕੀ ਜਾ ਸਕਦੀ ਹੈ। ਕਾਂਗਰਸ ਕਹਿੰਦੀ ਤੁਸੀਂ ਪ੍ਰਧਾਨ ਮੰਤਰੀ ਦਾ ਘਰ ਘੇਰ ਲਓ, ਅਸੀਂ ਤੁਹਾਡੇ ਨਾਲ ਜਾ ਵੜਾਂਗੇ। ਆਪਣੀ ਸਪੀਕਰ ਦੇ ਸਾਹਮਣੇ ਤਖਤੀਆਂ ਦਿਖਾਉਣ ਦੇ ਕੀ ਰਾਜਨੀਤਿਕ ਮਾਇਨੇ?
ਦੇਖੋ ਜੀ, ਜਦ ਕੇਂਦਰ ਦੀ ਸਰਕਾਰ ਜਾਂ ਪ੍ਰਧਾਨ ਮੰਤਰੀ ਸਾਹਿਬ ਆ ਕੇ ਕੋਈ ਚੀਜ਼ ਅਨਾਉਂਸ ਕਰਕੇ ਜਾਣ, ਸਾਡਾ ਪੰਜਾਬ ਡੁੱਬ ਗਿਆ, ਰੁੜ ਗਿਆ, ਇੰਨਾ ਨੁਕਸਾਨ ਹੋ ਗਿਆ, ਤੁਸੀਂ ਉੱਥੇ ਵੀ ਆ ਕੇ ਜੁਮਲੇਬਾਜ਼ੀ ਕਰੀ ਜਾਂਦੇ ਹੋ। ਤੁਸੀਂ ਉੱਥੇ ਵੀ ਆ ਕੇ ਇੰਨਾ ਕੁਝ 1600 ਕਰੋੜ ਰੁਪਏ ਦੀ ਮਹਿਜ਼ ਇੱਕ ਤੁੱਛ ਜਿਹੀ ਰਕਮ ਅਨਾਉਂਸ ਕਰਕੇ ਤੇ ਉਹਦੇ ਵਿੱਚੋਂ ਸਿੰਗਲ ਪੈਨੀ ਵੀ ਜਿਹੜਾ ਭੇਜ ਨਹੀਂ ਰਹੇ। ਸੋ ਇਸ ਕਰਕੇ ਜਿਹੜਾ ਵਿਧਾਨ ਸਭਾ, ਇਹ ਵੀ ਇੱਕ ਮੰਚ ਆ, ਇਹ ਵੀ ਇੱਕ ਸੰਵਿਧਾਨਕ ਅਹੁਦਾ ਹੈ ਸਪੀਕਰ ਸਾਹਿਬ ਦਾ। ਅਸੀਂ ਆਪਣੀ ਗੱਲ ਪਹੁੰਚਾਉਣੀ ਚਾਹੁੰਦੇ ਸੀਗੇ ਕੇਂਦਰ ਸਰਕਾਰ ਤੱਕ ਕਿ ਅਸੀਂ ਜਿਹੜਾ ਤੁਸੀਂ ਪੰਜਾਬ ਦੇ ਨਾਲ ਜੁਮਲੇਬਾਜ਼ੀਆਂ ਕਰ ਰਹੇ ਹੋ, ਇਹਦੇ ਵਿਰੋਧ ਦੇ ਵਿੱਚ। ਪੂਰਾ ਜ਼ਿਕਰ ਜਿਹੜਾ ਆ ਉਹ ਸੈਸ਼ਨ ਹੀ ਜਿਹੜਾ ਆ ਉਹ ਹੜ੍ਹਾਂ ਤੇ ਆ।
ਹਰ ਤਰ੍ਹਾਂ ਦੀ ਗੱਲ ਹੋਈ, ਕਿੰਨਾ ਨੁਕਸਾਨ ਹੋਇਆ, ਕਿਸ ਤਰ੍ਹਾਂ ਲੋਕਾਂ ਦੇ ਘਰ ਢਹੇ, ਕਿਸ ਤਰ੍ਹਾਂ ਲੋਕਾਂ ਦੇ ਮਾਲ ਡੰਗਰ ਜਿਹੜੇ ਆ ਉਹ ਰੁੜ ਗਏ, ਕਿਸ ਤਰ੍ਹਾਂ ਸਾਡੀ 5 ਲੱਖ ਏਕੜ ਦੀ ਫਸਲ ਜਿਹੜੀ ਸੀਗੀ ਤਬਾਹ ਹੋ ਗਈ। ਸਾਰੀ ਡਿਸਕਸ਼ਨ ਜਿਹੜੀ ਸੀਗੀ ਉਹ ਪੰਜਾਬ ਵਿਧਾਨ ਸਭਾ ਦੇ ਵਿੱਚ ਹੜ੍ਹਾਂ ਤੇ ਆਧਾਰਿਤ ਸੀਗੀ ਔਰ ਹੜ੍ਹਾਂ ਤੇ ਆਧਾਰਿਤ ਦੀ ਜਿਹੜਾ ਮਤਾ ਵੀ, ਜਿਹੜਾ ਸਰਕਾਰੀ ਮਤਾ ਪੇਸ਼ ਕੀਤਾ ਗਿਆ, ਉਹ ਵੀ ਹੜ੍ਹਾਂ ਕਰਕੇ ਹੀ ਜਿਹੜਾ ਪੇਸ਼ ਕੀਤਾ ਗਿਆ। ਸੋ ਇਹ ਬਿਲਕੁਲ ਬੇਬੁਨਿਆਦ ਇਲਜ਼ਾਮ ਨੇ ਕਿ ਹੜ੍ਹਾਂ ਬਾਰੇ ਕੋਈ ਗੱਲ ਨਹੀਂ ਹੋ ਰਹੀ, ਜਦ ਸੈਸ਼ਨ ਹੀ, ਸਪੈਸ਼ਲ ਸੈਸ਼ਨ ਦਾ ਨਾਮ ਹੀ ਹੜ੍ਹਾਂ ਕਰਕੇ ਜਿਹੜਾ ਪੁਨਰਵਾਸ ਆ ਉਹਨਾਂ ਕਰਕੇ ਰੱਖਿਆ ਗਿਆ ਤੇ ਸਾਰੀ ਗੱਲ ਇੱਥੇ ਹੋ ਰਹੀ ਆ। ਔਰ ਮੈਂ ਬੀਜੇਪੀ ਦੇ ਮੈਂਬਰਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਉਹ ਅੱਜ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣ ਜਾ ਰਿਹਾ 11 ਵਜੇ, ਆਉਣ ਇੱਥੇ ਆ ਕੇ ਆਪਦੀ ਗੱਲ ਰੱਖਣ ਔਰ ਇੱਥੋਂ ਭੱਜਣ ਨਾ। ਇਹ ਇੱਥੋਂ ਭੱਜ ਰਹੇ ਨੇ ਤਾਂ ਕਰਕੇ ਜਿਹੜੇ ਆਪਦੇ ਬਾਹਰ ਕੋਈ ਪ੍ਰੋਗਰਾਮ ਕਰ ਰਹੇ ਨੇ।
ਪਾਰਟੀ ਆਫਿਸ ਦੇ ਵਿੱਚ ਵੀ ਆਪਣਾ ਲੋਕਾਂ ਦੀ ਵਿਧਾਨ ਸਭਾ ਉਹਨਾਂ ਨੇ ਰੱਖ ਲਈ।
ਦੇਖੋ, ਤੁਸੀਂ ਇੰਨੇ ਜਾਣੇ ਖੜੇ ਹੋ, ਤੁਸੀਂ ਮੈਨੂੰ ਦੱਸੋ, ਜਦ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ, ਤੁਸੀਂ ਪੰਜਾਬ ਵਿਧਾਨ ਸਭਾ ਦੇ ਮੈਂਬਰ ਹੋ, ਤੁਹਾਨੂੰ ਰੋਕਿਆ ਥੋੜੀ ਗਿਆ ਹੈ ਕਿਸੇ ਨੇ ਕਿ ਤੁਸੀਂ ਪੰਜਾਬ ਵਿਧਾਨ ਸਭਾ ਦੇ ਵਿੱਚ ਆ ਕੇ ਆਪਣੀ ਗੱਲ ਨਹੀਂ ਰੱਖ ਸਕਦੇ। ਇਹ ਇੱਕ ਉਹਨਾਂ ਨੇ ਤਰੀਕਾ ਲੱਭ ਲਿਆ ਕਿ ਇੱਥੇ ਤਾਂ ਜਵਾਬ ਦੇਣ ਦੀ ਕੋਈ ਗੱਲ ਹੈ ਨਹੀਂ, ਇੱਥੇ ਤਾਂ ਉਹਨਾਂ ਨੂੰ ਪਤਾ ਹੈ ਕਿ ਸਾਡੀ ਜਿਹੜੀ ਕੇਂਦਰ ਦੀ ਬੀਜੇਪੀ ਸਰਕਾਰ ਆ, ਉਹਨਾਂ ਨੇ ਪੰਜਾਬ ਵਾਸਤੇ ਕੁਝ ਵੀ ਨਹੀਂ ਕੀਤਾ। ਅੱਜ ਉੱਥੇ ਇੱਥੇ ਲੋਕਾਂ ਨੇ, ਪੰਜਾਬ ਦੇ 3.5 ਕਰੋੜ ਲੋਕਾਂ ਨੇ, ਦੇਸ਼ ਵਿਦੇਸ਼ ਦੇ ਵਿੱਚ ਵਸੇ ਪੰਜਾਬੀਆਂ ਨੇ ਅੱਜ ਉਹਨਾਂ ਨੂੰ ਸੁਣਨਾ ਸੀਗਾ। ਉਹਨਾਂ ਕੋਲ ਕਹਿਣ ਵਾਸਤੇ ਕੁਝ ਨਹੀਂ, ਉਹਨਾਂ ਕੋਲ ਜਵਾਬ ਦੇਣ ਵਾਸਤੇ ਕੁਝ ਨਹੀਂ। ਇਸ ਕਰਕੇ ਇਸ ਸੈਸ਼ਨ ਤੋਂ ਭੱਜਦੇ ਹੋਏ ਉਹਨਾਂ ਨੇ ਬਾਹਰ ਆਪਣਾ ਪ੍ਰੋਗਰਾਮ ਕੀਤਾ।
ETO ਸਾਹਿਬ, ਤੁਸੀਂ ਅੰਦਰ ਪ੍ਰਦਰਸ਼ਨ ਕੀਤਾ, ਅੰਦਰ ਪ੍ਰਦਰਸ਼ਨ ਕਰਨ ਦੀ ਕੀ ਲੋੜ ਹੈ? ਲੋਕ ਸਭਾ ਹੈਗੀ ਹੈ, ਰਾਜ ਸਭਾ ਹੈਗੀ ਹੈ, ਉਹਦੇ ਤੁਹਾਡੇ ਮੈਂਬਰ ਹੈਗੇ ਨੇ, ਉੱਥੇ ਆਵਾਜ਼ ਚੱਕੀ ਜਾ ਸਕਦੀ ਹੈ। ਕਾਂਗਰਸ ਕਹਿੰਦੀ ਤੁਸੀਂ ਪ੍ਰਧਾਨ ਮੰਤਰੀ ਦਾ ਘਰ ਘੇਰ ਲਓ, ਅਸੀਂ ਤੁਹਾਡੇ ਨਾਲ ਜਾ ਵੜਾਂਗੇ। ਆਪਣੀ ਸਪੀਕਰ ਦੇ ਸਾਹਮਣੇ ਤਖਤੀਆਂ ਦਿਖਾਉਣ ਦੇ ਕੀ ਰਾਜਨੀਤਿਕ ਮਾਇਨੇ?
ਦੇਖੋ ਜੀ, ਜਦ ਕੇਂਦਰ ਦੀ ਸਰਕਾਰ ਜਾਂ ਪ੍ਰਧਾਨ ਮੰਤਰੀ ਸਾਹਿਬ ਆ ਕੇ ਕੋਈ ਚੀਜ਼ ਅਨਾਉਂਸ ਕਰਕੇ ਜਾਣ, ਸਾਡਾ ਪੰਜਾਬ ਡੁੱਬ ਗਿਆ, ਰੁੜ ਗਿਆ, ਇੰਨਾ ਨੁਕਸਾਨ ਹੋ ਗਿਆ, ਤੁਸੀਂ ਉੱਥੇ ਵੀ ਆ ਕੇ ਜੁਮਲੇਬਾਜ਼ੀ ਕਰੀ ਜਾਂਦੇ ਹੋ। ਤੁਸੀਂ ਉੱਥੇ ਵੀ ਆ ਕੇ ਇੰਨਾ ਕੁਝ 1600 ਕਰੋੜ ਰੁਪਏ ਦੀ ਮਹਿਜ਼ ਇੱਕ ਤੁੱਛ ਜਿਹੀ ਰਕਮ ਅਨਾਉਂਸ ਕਰਕੇ ਤੇ ਉਹਦੇ ਵਿੱਚੋਂ ਸਿੰਗਲ ਪੈਨੀ ਵੀ ਜਿਹੜਾ ਭੇਜ ਨਹੀਂ ਰਹੇ। ਸੋ ਇਸ ਕਰਕੇ ਜਿਹੜਾ ਵਿਧਾਨ ਸਭਾ, ਇਹ ਵੀ ਇੱਕ ਮੰਚ ਆ, ਇਹ ਵੀ ਇੱਕ ਸੰਵਿਧਾਨਕ ਅਹੁਦਾ ਹੈ ਸਪੀਕਰ ਸਾਹਿਬ ਦਾ। ਅਸੀਂ ਆਪਣੀ ਗੱਲ ਪਹੁੰਚਾਉਣੀ ਚਾਹੁੰਦੇ ਸੀਗੇ ਕੇਂਦਰ ਸਰਕਾਰ ਤੱਕ ਕਿ ਅਸੀਂ ਜਿਹੜਾ ਤੁਸੀਂ ਪੰਜਾਬ ਦੇ ਨਾਲ ਜੁਮਲੇਬਾਜ਼ੀਆਂ ਕਰ ਰਹੇ ਹੋ, ਇਹਦੇ ਵਿਰੋਧ ਦੇ ਵਿੱਚ ਆ। ਪੂਰਾ ਜ਼ਿਕਰ ਜਿਹੜਾ ਆ ਉਹ ਸੈਸ਼ਨ ਹੀ ਜਿਹੜਾ ਆ ਉਹ ਹੜ੍ਹਾਂ ਤੇ ਆ। ਹਰ ਤਰ੍ਹਾਂ ਦੀ ਗੱਲ ਹੋਈ, ਕਿੰਨਾ ਨੁਕਸਾਨ ਹੋਇਆ, ਕਿਸ ਤਰ੍ਹਾਂ ਲੋਕਾਂ ਦੇ ਘਰ ਢਹੇ, ਕਿਸ ਤਰ੍ਹਾਂ ਲੋਕਾਂ ਦੇ ਮਾਲ ਡੰਗਰ ਜਿਹੜੇ ਆ ਉਹ ਰੁੜ ਗਏ, ਕਿਸ ਤਰ੍ਹਾਂ ਸਾਡੀ 5 ਲੱਖ ਏਕੜ ਦੀ ਫਸਲ ਜਿਹੜੀ ਸੀਗੀ ਤਬਾਹ ਹੋ ਗਈ। ਸਾਰੀ ਡਿਸਕਸ਼ਨ ਜਿਹੜੀ ਸੀਗੀ ਉਹ ਪੰਜਾਬ ਵਿਧਾਨ ਸਭਾ ਦੇ ਵਿੱਚ ਹੜ੍ਹਾਂ ਤੇ ਆਧਾਰਿਤ ਸੀਗੀ ਔਰ ਹੜ੍ਹਾਂ ਤੇ ਆਧਾਰਿਤ ਦੀ ਜਿਹੜਾ ਮਤਾ ਵੀ, ਜਿਹੜਾ ਸਰਕਾਰੀ ਮਤਾ ਪੇਸ਼ ਕੀਤਾ ਗਿਆ, ਉਹ ਵੀ ਹੜ੍ਹਾਂ ਕਰਕੇ ਹੀ ਜਿਹੜਾ ਪੇਸ਼ ਕੀਤਾ ਗਿਆ। ਸੋ ਇਹ ਬਿਲਕੁਲ ਬੇਬੁਨਿਆਦ ਇਲਜ਼ਾਮ ਨੇ ਕਿ ਹੜ੍ਹਾਂ ਬਾਰੇ ਕੋਈ ਗੱਲ ਨਹੀਂ ਹੋ ਰਹੀ, ਜਦ ਸੈਸ਼ਨ ਹੀ, ਸਪੈਸ਼ਲ ਸੈਸ਼ਨ ਦਾ ਨਾਮ ਹੀ ਹੜ੍ਹਾਂ ਕਰਕੇ ਜਿਹੜਾ ਜਿਹੜਾ ਪੁਨਰਵਾਸ ਆ ਉਹਨਾਂ ਕਰਕੇ ਰੱਖਿਆ ਗਿਆ ਤੇ ਸਾਰੀ ਗੱਲ ਇੱਥੇ ਹੋ ਰਹੀ ਆ। ਔਰ ਮੈਂ ਬੀਜੇਪੀ ਦੇ ਮੈਂਬਰਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਉਹ ਅੱਜ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣ ਜਾ ਰਿਹਾ 11 ਵਜੇ, ਆਉਣ ਇੱਥੇ ਆ ਕੇ ਆਪਦੀ ਗੱਲ ਰੱਖਣ ਔਰ ਇੱਥੋਂ ਭੱਜਣ ਨਾ। ਇਹ ਇੱਥੋਂ ਭੱਜ ਰਹੇ ਨੇ ਤਾਂ ਕਰਕੇ ਜਿਹੜੇ ਆਪਦੇ ਬਾਹਰ ਕੋਈ ਪ੍ਰੋਗਰਾਮ ਕਰ ਰਹੇ ਨੇ।
ਪਾਰਟੀ ਆਫਿਸ ਦੇ ਵਿੱਚ ਵੀ ਆਪਣਾ ਲੋਕਾਂ ਦੀ ਵਿਧਾਨ ਸਭਾ ਉਹਨਾਂ ਨੇ ਰੱਖ ਲਈ।
ਦੇਖੋ, ਤੁਸੀਂ ਇੰਨੇ ਜਾਣੇ ਖੜੇ ਹੋ, ਤੁਸੀਂ ਮੈਨੂੰ ਦੱਸੋ, ਜਦ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ, ਤੁਸੀਂ ਪੰਜਾਬ ਵਿਧਾਨ ਸਭਾ ਦੇ ਮੈਂਬਰ ਹੋ, ਤੁਹਾਨੂੰ ਰੋਕਿਆ ਥੋੜੀ ਗਿਆ ਹੈ ਕਿਸੇ ਨੇ ਕਿ ਤੁਸੀਂ ਪੰਜਾਬ ਵਿਧਾਨ ਸਭਾ ਦੇ ਵਿੱਚ ਆ ਕੇ ਆਪਣੀ ਗੱਲ ਨਹੀਂ ਰੱਖ ਸਕਦੇ। ਇਹ ਇੱਕ ਉਹਨਾਂ ਨੇ ਤਰੀਕਾ ਲੱਭ ਲਿਆ ਕਿ ਇੱਥੇ ਤਾਂ ਜਵਾਬ ਦੇਣ ਦੀ ਕੋਈ ਗੱਲ ਹੈ ਨਹੀਂ, ਇੱਥੇ ਤਾਂ ਉਹਨਾਂ ਨੂੰ ਪਤਾ ਹੈ ਕਿ ਸਾਡੀ ਜਿਹੜੀ ਕੇਂਦਰ ਦੀ ਬੀਜੇਪੀ ਸਰਕਾਰ ਆ, ਉਹਨਾਂ ਨੇ ਪੰਜਾਬ ਵਾਸਤੇ ਕੁਝ ਵੀ ਨਹੀਂ ਕੀਤਾ। ਅੱਜ ਉੱਥੇ ਇੱਥੇ ਲੋਕਾਂ ਨੇ, ਪੰਜਾਬ ਦੇ 3.5 ਕਰੋੜ ਲੋਕਾਂ ਨੇ, ਦੇਸ਼ ਵਿਦੇਸ਼ ਦੇ ਵਿੱਚ ਵਸੇ ਪੰਜਾਬੀਆਂ ਨੇ ਅੱਜ ਉਹਨਾਂ ਨੂੰ ਸੁਣਨਾ ਸੀਗਾ। ਉਹਨਾਂ ਕੋਲ ਕਹਿਣ ਵਾਸਤੇ ਕੁਝ ਨਹੀਂ, ਉਹਨਾਂ ਕੋਲ ਜਵਾਬ ਦੇਣ ਵਾਸਤੇ ਕੁਝ ਨਹੀਂ। ਇਸ ਕਰਕੇ ਇਸ ਸੈਸ਼ਨ ਤੋਂ ਭੱਜਦੇ ਹੋਏ ਉਹਨਾਂ ਨੇ ਬਾਹਰ ਆਪਣਾ ਪ੍ਰੋਗਰਾਮ ਕੀਤਾ।
ETO ਸਾਹਿਬ, ਤੁਸੀਂ ਅੰਦਰ ਪ੍ਰਦਰਸ਼ਨ ਕੀਤਾ, ਅੰਦਰ ਪ੍ਰਦਰਸ਼ਨ ਕਰਨ ਦੀ ਕੀ ਲੋੜ ਹੈ? ਲੋਕ ਸਭਾ ਹੈਗੀ ਹੈ, ਰਾਜ ਸਭਾ ਹੈਗੀ ਹੈ, ਉਹਦੇ ਤੁਹਾਡੇ ਮੈਂਬਰ ਹੈਗੇ ਨੇ, ਉੱਥੇ ਆਵਾਜ਼ ਚੱਕੀ ਜਾ ਸਕਦੀ ਹੈ। ਕਾਂਗਰਸ ਕਹਿੰਦੀ ਤੁਸੀਂ ਪ੍ਰਧਾਨ ਮੰਤਰੀ ਦਾ ਘਰ ਘੇਰ ਲਓ, ਅਸੀਂ ਤੁਹਾਡੇ ਨਾਲ ਜਾ ਵੜਾਂਗੇ। ਆਪਣੀ ਸਪੀਕਰ ਦੇ ਸਾਹਮਣੇ ਤਖਤੀਆਂ ਦਿਖਾਉਣ ਦੇ ਕੀ ਰਾਜਨੀਤਿਕ ਮਾਇਨੇ?
ਦੇਖੋ ਜੀ, ਜਦ ਕੇਂਦਰ ਦੀ ਸਰਕਾਰ ਜਾਂ ਪ੍ਰਧਾਨ ਮੰਤਰੀ ਸਾਹਿਬ ਆ ਕੇ ਕੋਈ ਚੀਜ਼ ਅਨਾਉਂਸ ਕਰਕੇ ਜਾਣ, ਸਾਡਾ ਪੰਜਾਬ ਡੁੱਬ ਗਿਆ, ਰੁੜ ਗਿਆ, ਇੰਨਾ ਨੁਕਸਾਨ ਹੋ ਗਿਆ, ਤੁਸੀਂ ਉੱਥੇ ਵੀ ਆ ਕੇ ਜੁਮਲੇਬਾਜ਼ੀ ਕਰੀ ਜਾਂਦੇ ਹੋ। ਤੁਸੀਂ ਉੱਥੇ ਵੀ ਆ ਕੇ ਇੰਨਾ ਕੁਝ 1600 ਕਰੋੜ ਰੁਪਏ ਦੀ ਮਹਿਜ਼ ਇੱਕ ਤੁੱਛ ਜਿਹੀ ਰਕਮ ਅਨਾਉਂਸ ਕਰਕੇ ਤੇ ਉਹਦੇ ਵਿੱਚੋਂ ਸਿੰਗਲ ਪੈਨੀ ਵੀ ਜਿਹੜਾ ਭੇਜ ਨਹੀਂ ਰਹੇ। ਸੋ ਇਸ ਕਰਕੇ ਜਿਹੜਾ ਵਿਧਾਨ ਸਭਾ, ਇਹ ਵੀ ਇੱਕ ਮੰਚ ਆ, ਇਹ ਵੀ ਇੱਕ ਸੰਵਿਧਾਨਕ ਅਹੁਦਾ ਹੈ ਸਪੀਕਰ ਸਾਹਿਬ ਦਾ। ਅਸੀਂ ਆਪਣੀ ਗੱਲ ਪਹੁੰਚਾਉਣੀ ਚਾਹੁੰਦੇ ਸੀਗੇ ਕੇਂਦਰ ਸਰਕਾਰ ਤੱਕ ਕਿ ਅਸੀਂ ਜਿਹੜਾ ਤੁਸੀਂ ਪੰਜਾਬ ਦੇ ਨਾਲ ਜੁਮਲੇਬਾਜ਼ੀਆਂ ਕਰ ਰਹੇ ਹੋ, ਇਹਦੇ ਵਿਰੋਧ ਦੇ ਵਿੱਚ ਆ। ਪੂਰਾ ਜ਼ਿਕਰ ਜਿਹੜਾ ਆ ਉਹ ਸੈਸ਼ਨ ਹੀ ਜਿਹੜਾ ਆ ਉਹ ਹੜ੍ਹਾਂ ਤੇ ਆ। ਹਰ ਤਰ੍ਹਾਂ ਦੀ ਗੱਲ ਹੋਈ, ਕਿੰਨਾ ਨੁਕਸਾਨ ਹੋਇਆ, ਕਿਸ ਤਰ੍ਹਾਂ ਲੋਕਾਂ ਦੇ ਘਰ ਢਹੇ, ਕਿਸ ਤਰ੍ਹਾਂ ਲੋਕਾਂ ਦੇ ਮਾਲ ਡੰਗਰ ਜਿਹੜੇ ਆ ਉਹ ਰੁੜ ਗਏ, ਕਿਸ ਤਰ੍ਹਾਂ ਸਾਡੀ 5 ਲੱਖ ਏਕੜ ਦੀ ਫਸਲ ਜਿਹੜੀ ਸੀਗੀ ਤਬਾਹ ਹੋ ਗਈ। ਸਾਰੀ ਡਿਸਕਸ਼ਨ ਜਿਹੜੀ ਸੀਗੀ ਉਹ ਪੰਜਾਬ ਵਿਧਾਨ ਸਭਾ ਦੇ ਵਿੱਚ ਹੜ੍ਹਾਂ ਤੇ ਆਧਾਰਿਤ ਸੀਗੀ ਔਰ ਹੜ੍ਹਾਂ ਤੇ ਆਧਾਰਿਤ ਦੀ ਜਿਹੜਾ ਮਤਾ ਵੀ, ਜਿਹੜਾ ਸਰਕਾਰੀ ਮਤਾ ਪੇਸ਼ ਕੀਤਾ ਗਿਆ, ਉਹ ਵੀ ਹੜ੍ਹਾਂ ਕਰਕੇ ਹੀ ਜਿਹੜਾ ਪੇਸ਼ ਕੀਤਾ ਗਿਆ। ਸੋ ਇਹ ਬਿਲਕੁਲ ਬੇਬੁਨਿਆਦ ਇਲਜ਼ਾਮ ਨੇ ਕਿ ਹੜ੍ਹਾਂ ਬਾਰੇ ਕੋਈ ਗੱਲ ਨਹੀਂ ਹੋ ਰਹੀ, ਜਦ ਸੈਸ਼ਨ ਹੀ, ਸਪੈਸ਼ਲ ਸੈਸ਼ਨ ਦਾ ਨਾਮ ਹੀ ਹੜ੍ਹਾਂ ਕਰਕੇ ਜਿਹੜਾ ਪੁਨਰਵਾਸ ਆ ਉਹਨਾਂ ਕਰਕੇ ਰੱਖਿਆ ਗਿਆ ਤੇ ਸਾਰੀ ਗੱਲ ਇੱਥੇ ਹੋ ਰਹੀ ਆ। ਔਰ ਮੈਂ ਬੀਜੇਪੀ ਦੇ ਮੈਂਬਰਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਉਹ ਅੱਜ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣ ਜਾ ਰਿਹਾ 11 ਵਜੇ, ਆਉਣ ਇੱਥੇ ਆ ਕੇ ਆਪਦੀ ਗੱਲ ਰੱਖਣ ਔਰ ਇੱਥੋਂ ਭੱਜਣ ਨਾ। ਇਹ ਇੱਥੋਂ ਭੱਜ ਰਹੇ ਨੇ ਤਾਂ ਕਰਕੇ ਜਿਹੜੇ ਆਪਦੇ ਬਾਹਰ ਕੋਈ ਪ੍ਰੋਗਰਾਮ ਕਰ ਰਹੇ ਨੇ।
ਪਾਰਟੀ ਆਫਿਸ ਦੇ ਵਿੱਚ ਵੀ ਆਪਣਾ ਲੋਕਾਂ ਦੀ ਵਿਧਾਨ ਸਭਾ ਉਹਨਾਂ ਨੇ ਰੱਖ ਲਈ।
ਦੇਖੋ, ਤੁਸੀਂ ਇੰਨੇ ਜਾਣੇ ਖੜੇ ਹੋ, ਤੁਸੀਂ ਮੈਨੂੰ ਦੱਸੋ, ਜਦ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ, ਤੁਸੀਂ ਪੰਜਾਬ ਵਿਧਾਨ ਸਭਾ ਦੇ ਮੈਂਬਰ ਹੋ, ਤੁਹਾਨੂੰ ਰੋਕਿਆ ਥੋੜੀ ਗਿਆ ਹੈ ਕਿਸੇ ਨੇ ਕਿ ਤੁਸੀਂ ਪੰਜਾਬ ਵਿਧਾਨ ਸਭਾ ਦੇ ਵਿੱਚ ਆ ਕੇ ਆਪਣੀ ਗੱਲ ਨਹੀਂ ਰੱਖ ਸਕਦੇ। ਇਹ ਇੱਕ ਉਹਨਾਂ ਨੇ ਤਰੀਕਾ ਲੱਭ ਲਿਆ ਕਿ ਇੱਥੇ ਤਾਂ ਜਵਾਬ ਦੇਣ ਦੀ ਕੋਈ ਗੱਲ ਹੈ ਨਹੀਂ, ਇੱਥੇ ਤਾਂ ਉਹਨਾਂ ਨੂੰ ਪਤਾ ਹੈ ਕਿ ਸਾਡੀ ਜਿਹੜੀ ਕੇਂਦਰ ਦੀ ਬੀਜੇਪੀ ਸਰਕਾਰ ਆ, ਉਹਨਾਂ ਨੇ ਪੰਜਾਬ ਵਾਸਤੇ ਕੁਝ ਵੀ ਨਹੀਂ ਕੀਤਾ। ਅੱਜ ਉੱਥੇ ਇੱਥੇ ਲੋਕਾਂ ਨੇ, ਪੰਜਾਬ ਦੇ 3.5 ਕਰੋੜ ਲੋਕਾਂ ਨੇ, ਦੇਸ਼ ਵਿਦੇਸ਼ ਦੇ ਵਿੱਚ ਵਸੇ ਪੰਜਾਬੀਆਂ ਨੇ ਅੱਜ ਉਹਨਾਂ ਨੂੰ ਸੁਣਨਾ ਸੀਗਾ। ਉਹਨਾਂ ਕੋਲ ਕਹਿਣ ਵਾਸਤੇ ਕੁਝ ਨਹੀਂ, ਉਹਨਾਂ ਕੋਲ ਜਵਾਬ ਦੇਣ ਵਾਸਤੇ ਕੁਝ ਨਹੀਂ। ਇਸ ਕਰਕੇ ਇਸ ਸੈਸ਼ਨ ਤੋਂ ਭੱਜਦੇ ਹੋਏ ਉਹਨਾਂ ਨੇ ਬਾਹਰ ਆਪਣਾ ਪ੍ਰੋਗਰਾਮ ਕੀਤਾ।
ETO ਸਾਹਿਬ, ਤੁਸੀਂ ਅੰਦਰ ਪ੍ਰਦਰਸ਼ਨ ਕੀਤਾ, ਅੰਦਰ ਪ੍ਰਦਰਸ਼ਨ ਕਰਨ ਦੀ ਕੀ ਲੋੜ ਹੈ? ਲੋਕ ਸਭਾ ਹੈਗੀ ਹੈ, ਰਾਜ ਸਭਾ ਹੈਗੀ ਹੈ, ਉਹਦੇ ਤੁਹਾਡੇ ਮੈਂਬਰ ਹੈਗੇ ਨੇ, ਉੱਥੇ ਆਵਾਜ਼ ਚੱਕੀ ਜਾ ਸਕਦੀ ਹੈ। ਕਾਂਗਰਸ ਕਹਿੰਦੀ ਤੁਸੀਂ ਪ੍ਰਧਾਨ ਮੰਤਰੀ ਦਾ ਘਰ ਘੇਰ ਲਓ, ਅਸੀਂ ਤੁਹਾਡੇ ਨਾਲ ਜਾ ਵੜਾਂਗੇ। ਆਪਣੀ ਸਪੀਕਰ ਦੇ ਸਾਹਮਣੇ ਤਖਤੀਆਂ ਦਿਖਾਉਣ ਦੇ ਕੀ ਰਾਜਨੀਤਿਕ ਮਾਇਨੇ?
ਦੇਖੋ ਜੀ, ਜਦ ਕੇਂਦਰ ਦੀ ਸਰਕਾਰ ਜਾਂ ਪ੍ਰਧਾਨ ਮੰਤਰੀ ਸਾਹਿਬ ਆ ਕੇ ਕੋਈ ਚੀਜ਼ ਅਨਾਉਂਸ ਕਰਕੇ ਜਾਣ, ਸਾਡਾ ਪੰਜਾਬ ਡੁੱਬ ਗਿਆ, ਰੁੜ ਗਿਆ, ਇੰਨਾ ਨੁਕਸਾਨ ਹੋ ਗਿਆ, ਤੁਸੀਂ ਉੱਥੇ ਵੀ ਆ ਕੇ ਜੁਮਲੇਬਾਜ਼ੀ ਕਰੀ ਜਾਂਦੇ ਹੋ। ਤੁਸੀਂ ਉੱਥੇ ਵੀ ਆ ਕੇ ਇੰਨਾ ਕੁਝ 1600 ਕਰੋੜ ਰੁਪਏ ਦੀ ਮਹਿਜ਼ ਇੱਕ ਤੁੱਛ ਜਿਹੀ ਰਕਮ ਅਨਾਉਂਸ ਕਰਕੇ ਤੇ ਉਹਦੇ ਵਿੱਚੋਂ ਸਿੰਗਲ ਪੈਨੀ ਵੀ ਜਿਹੜਾ ਉਹ ਭੇਜ ਨਹੀਂ ਰਹੇ। ਸੋ ਇਸ ਕਰਕੇ ਜਿਹੜਾ ਵਿਧਾਨ ਸਭਾ, ਇਹ ਵੀ ਇੱਕ ਮੰਚ ਆ, ਇਹ ਵੀ ਇੱਕ ਸੰਵਿਧਾਨਕ ਅਹੁਦਾ ਹੈ ਸਪੀਕਰ ਸਾਹਿਬ ਦਾ। ਅਸੀਂ ਆਪਣੀ ਗੱਲ ਪਹੁੰਚਾਉਣੀ ਚਾਹੁੰਦੇ ਸੀਗੇ ਕੇਂਦਰ ਸਰਕਾਰ ਤੱਕ ਕਿ ਅਸੀਂ ਜਿਹੜਾ ਤੁਸੀਂ ਪੰਜਾਬ ਦੇ ਨਾਲ ਜੁਮਲੇਬਾਜ਼ੀਆਂ ਕਰ ਰਹੇ ਹੋ, ਇਹਦੇ ਵਿਰੋਧ ਦੇ ਵਿੱਚ ਆ। ਪੂਰਾ ਜ਼ਿਕਰ ਜਿਹੜਾ ਆ, ਉਹ ਸੈਸ਼ਨ ਹੀ ਜਿਹੜਾ ਆ ਉਹ ਹੜ੍ਹਾਂ ਤੇ ਆ। ਹਰ ਤਰ੍ਹਾਂ ਦੀ ਗੱਲ ਹੋਈ, ਕਿੰਨਾ ਨੁਕਸਾਨ ਹੋਇਆ, ਕਿਸ ਤਰ੍ਹਾਂ ਲੋਕਾਂ ਦੇ ਘਰ ਢਹੇ, ਕਿਸ ਤਰ੍ਹਾਂ ਲੋਕਾਂ ਦੇ ਮਾਲ ਡੰਗਰ ਜਿਹੜੇ ਆ ਉਹ ਰੁੜ ਗਏ, ਕਿਸ ਤਰ੍ਹਾਂ ਸਾਡੀ 5 ਲੱਖ ਏਕੜ ਦੀ ਫਸਲ ਜਿਹੜੀ ਸੀਗੀ ਤਬਾਹ ਹੋ ਗਈ। ਸਾਰੀ ਡਿਸਕਸ਼ਨ ਜਿਹੜੀ ਸੀਗੀ ਉਹ ਪੰਜਾਬ ਵਿਧਾਨ ਸਭਾ ਦੇ ਵਿੱਚ ਹੜ੍ਹਾਂ ਤੇ ਆਧਾਰਿਤ ਸੀਗੀ ਔਰ ਹੜ੍ਹਾਂ ਤੇ ਆਧਾਰਿਤ ਦੀ ਜਿਹੜਾ ਮਤਾ ਵੀ, ਜਿਹੜਾ ਸਰਕਾਰੀ ਮਤਾ ਪੇਸ਼ ਕੀਤਾ ਗਿਆ, ਉਹ ਵੀ ਹੜ੍ਹਾਂ ਕਰਕੇ ਹੀ ਜਿਹੜਾ ਪੇਸ਼ ਕੀਤਾ ਗਿਆ। ਸੋ ਇਹ ਬਿਲਕੁਲ ਬੇਬੁਨਿਆਦ ਇਲਜ਼ਾਮ ਨੇ ਕਿ ਹੜ੍ਹਾਂ ਬਾਰੇ ਕੋਈ ਗੱਲ ਨਹੀਂ ਹੋ ਰਹੀ, ਜਦ ਸੈਸ਼ਨ ਹੀ, ਸਪੈਸ਼ਲ ਸੈਸ਼ਨ ਦਾ ਨਾਮ ਹੀ ਹੜ੍ਹਾਂ ਕਰਕੇ ਜਿਹੜਾ ਪੁਨਰਵਾਸ ਆ ਉਹਨਾਂ ਕਰਕੇ ਰੱਖਿਆ ਗਿਆ ਤੇ ਸਾਰੀ ਗੱਲ ਇੱਥੇ ਹੋ ਰਹੀ ਆ। ਔਰ ਮੈਂ ਬੀਜੇਪੀ ਦੇ ਮੈਂਬਰਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਉਹ ਅੱਜ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣ ਜਾ ਰਿਹਾ 11 ਵਜੇ, ਆਉਣ ਇੱਥੇ ਆ ਕੇ ਆਪਦੀ ਗੱਲ ਰੱਖਣ ਔਰ ਇੱਥੋਂ ਭੱਜਣ ਨਾ। ਇਹ ਇੱਥੋਂ ਭੱਜ ਰਹੇ ਨੇ, ਤਾਂ ਕਰਕੇ ਜਿਹੜੇ ਆਪਦੇ ਬਾਹਰ ਕੋਈ ਪ੍ਰੋਗਰਾਮ ਕਰ ਰਹੇ ਨੇ।
ਪਾਰਟੀ ਆਫਿਸ ਦੇ ਵਿੱਚ ਵੀ ਆਪਣਾ ਲੋਕਾਂ ਦੀ ਵਿਧਾਨ ਸਭਾ ਉਹਨਾਂ ਨੇ ਰੱਖ ਲਈ।
ਦੇਖੋ, ਤੁਸੀਂ ਇੰਨੇ ਜਾਣੇ ਖੜੇ ਹੋ, ਤੁਸੀਂ ਮੈਨੂੰ ਦੱਸੋ, ਜਦ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ, ਤੁਸੀਂ ਪੰਜਾਬ ਵਿਧਾਨ ਸਭਾ ਦੇ ਮੈਂਬਰ ਹੋ, ਤੁਹਾਨੂੰ ਰੋਕਿਆ ਥੋੜੀ ਗਿਆ ਹੈ ਕਿਸੇ ਨੇ ਕਿ ਤੁਸੀਂ ਪੰਜਾਬ ਵਿਧਾਨ ਸਭਾ ਦੇ ਵਿੱਚ ਆ ਕੇ ਆਪਣੀ ਗੱਲ ਨਹੀਂ ਰੱਖ ਸਕਦੇ। ਇਹ ਇੱਕ ਉਹਨਾਂ ਨੇ ਤਰੀਕਾ ਲੱਭ ਲਿਆ ਕਿ ਇੱਥੇ ਤਾਂ ਜਵਾਬ ਦੇਣ ਦੀ ਕੋਈ ਗੱਲ ਹੈ ਨਹੀਂ, ਇੱਥੇ ਤਾਂ ਉਹਨਾਂ ਨੂੰ ਪਤਾ ਹੈ ਕਿ ਸਾਡੀ ਜਿਹੜੀ ਕੇਂਦਰ ਦੀ ਬੀਜੇਪੀ ਸਰਕਾਰ ਆ, ਉਹਨਾਂ ਨੇ ਪੰਜਾਬ ਵਾਸਤੇ ਕੁਝ ਵੀ ਨਹੀਂ ਕੀਤਾ। ਅੱਜ ਉੱਥੇ ਇੱਥੇ ਲੋਕਾਂ ਨੇ, ਪੰਜਾਬ ਦੇ 3.5 ਕਰੋੜ ਲੋਕਾਂ ਨੇ, ਦੇਸ਼ ਵਿਦੇਸ਼ ਦੇ ਵਿੱਚ ਵਸੇ ਪੰਜਾਬੀਆਂ ਨੇ ਅੱਜ ਉਹਨਾਂ ਨੂੰ ਸੁਣਨਾ ਸੀਗਾ। ਉਹਨਾਂ ਕੋਲ ਕਹਿਣ ਵਾਸਤੇ ਕੁਝ ਨਹੀਂ, ਉਹਨਾਂ ਕੋਲ ਜਵਾਬ ਦੇਣ ਵਾਸਤੇ ਕੁਝ ਨਹੀਂ। ਇਸ ਕਰਕੇ ਇਸ ਸੈਸ਼ਨ ਤੋਂ ਭੱਜਦੇ ਹੋਏ ਉਹਨਾਂ ਨੇ ਬਾਹਰ ਆਪਣਾ ਪ੍ਰੋਗਰਾਮ ਕੀਤਾ।
ETO ਸਾਹਿਬ, ਤੁਸੀਂ ਅੰਦਰ ਪ੍ਰਦਰਸ਼ਨ ਕੀਤਾ, ਅੰਦਰ ਪ੍ਰਦਰਸ਼ਨ ਕਰਨ ਦੀ ਕੀ ਲੋੜ ਹੈ? ਲੋਕ ਸਭਾ ਹੈਗੀ ਹੈ, ਰਾਜ ਸਭਾ ਹੈਗੀ ਹੈ, ਉਹਦੇ ਤੁਹਾਡੇ ਮੈਂਬਰ ਹੈਗੇ ਨੇ, ਉੱਥੇ ਆਵਾਜ਼ ਚੱਕੀ ਜਾ ਸਕਦੀ ਹੈ। ਕਾਂਗਰਸ ਕਹਿੰਦੀ ਤੁਸੀਂ ਪ੍ਰਧਾਨ ਮੰਤਰੀ ਦਾ ਘਰ ਘੇਰ ਲਓ, ਅਸੀਂ ਤੁਹਾਡੇ ਨਾਲ ਜਾ ਵੜਾਂਗੇ। ਆਪਣੀ ਸਪੀਕਰ ਦੇ ਸਾਹਮਣੇ ਤਖਤੀਆਂ ਦਿਖਾਉਣ ਦੇ ਕੀ ਰਾਜਨੀਤਿਕ ਮਾਇਨੇ?
ਦੇਖੋ ਜੀ, ਜਦ ਕੇਂਦਰ ਦੀ ਸਰਕਾਰ ਜਾਂ ਪ੍ਰਧਾਨ ਮੰਤਰੀ ਸਾਹਿਬ ਆ ਕੇ ਕੋਈ ਚੀਜ਼ ਅਨਾਉਂਸ ਕਰਕੇ ਜਾਣ, ਸਾਡਾ ਪੰਜਾਬ ਡੁੱਬ ਗਿਆ, ਰੁੜ ਗਿਆ, ਇੰਨਾ ਨੁਕਸਾਨ ਹੋ ਗਿਆ, ਤੁਸੀਂ ਉੱਥੇ ਵੀ ਆ ਕੇ ਜੁਮਲੇਬਾਜ਼ੀ ਕਰੀ ਜਾਂਦੇ ਹੋ। ਤੁਸੀਂ ਉੱਥੇ ਵੀ ਆ ਕੇ ਇੰਨਾ ਕੁਝ 1600 ਕਰੋੜ ਰੁਪਏ ਦੀ ਮਹਿਜ਼ ਇੱਕ ਤੁੱਛ ਜਿਹੀ ਰਕਮ ਅਨਾਉਂਸ ਕਰਕੇ ਤੇ ਉਹਦੇ ਵਿੱਚੋਂ ਸਿੰਗਲ ਪੈਨੀ ਵੀ ਜਿਹੜਾ ਭੇਜ ਨਹੀਂ ਰਹੇ। ਸੋ ਇਸ ਕਰਕੇ ਜਿਹੜਾ ਵਿਧਾਨ ਸਭਾ, ਇਹ ਵੀ ਇੱਕ ਮੰਚ ਆ, ਇਹ ਵੀ ਇੱਕ ਸੰਵਿਧਾਨਕ ਅਹੁਦਾ ਹੈ ਸਪੀਕਰ ਸਾਹਿਬ ਦਾ। ਅਸੀਂ ਆਪਣੀ ਗੱਲ ਪਹੁੰਚਾਉਣੀ ਚਾਹੁੰਦੇ ਸੀਗੇ ਕੇਂਦਰ ਸਰਕਾਰ ਤੱਕ ਕਿ ਅਸੀਂ ਜਿਹੜਾ ਤੁਸੀਂ ਪੰਜਾਬ ਦੇ ਨਾਲ ਜੁਮਲੇਬਾਜ਼ੀਆਂ ਕਰ ਰਹੇ ਹੋ, ਇਹਦੇ ਵਿਰੋਧ ਦੇ ਵਿੱਚ ਆ। ਪੂਰਾ ਜ਼ਿਕਰ ਜਿਹੜਾ ਆ, ਉਹ ਸੈਸ਼ਨ ਹੀ ਜਿਹੜਾ ਆ ਉਹ ਹੜ੍ਹਾਂ ਤੇ ਆ। ਹਰ ਤਰ੍ਹਾਂ ਦੀ ਗੱਲ ਹੋਈ, ਕਿੰਨਾ ਨੁਕਸਾਨ ਹੋਇਆ, ਕਿਸ ਤਰ੍ਹਾਂ ਲੋਕਾਂ ਦੇ ਘਰ ਢਹੇ, ਕਿਸ ਤਰ੍ਹਾਂ ਲੋਕਾਂ ਦੇ ਮਾਲ ਡੰਗਰ ਜਿਹੜੇ ਆ ਉਹ ਰੁੜ ਗਏ, ਕਿਸ ਤਰ੍ਹਾਂ ਸਾਡੀ 5 ਲੱਖ ਏਕੜ ਦੀ ਫਸਲ ਜਿਹੜੀ ਸੀਗੀ ਤਬਾਹ ਹੋ ਗਈ। ਸਾਰੀ ਡਿਸਕਸ਼ਨ ਜਿਹੜੀ ਸੀਗੀ ਉਹ ਪੰਜਾਬ ਵਿਧਾਨ ਸਭਾ ਦੇ ਵਿੱਚ ਹੜ੍ਹਾਂ ਤੇ ਆਧਾਰਿਤ ਸੀਗੀ ਔਰ ਹੜ੍ਹਾਂ ਤੇ ਆਧਾਰਿਤ ਦੀ ਜਿਹੜਾ ਮਤਾ ਵੀ, ਜਿਹੜਾ ਸਰਕਾਰੀ ਮਤਾ ਪੇਸ਼ ਕੀਤਾ ਗਿਆ, ਉਹ ਵੀ ਹੜ੍ਹਾਂ ਕਰਕੇ ਹੀ ਜਿਹੜਾ ਪੇਸ਼ ਕੀਤਾ ਗਿਆ। ਸੋ ਇਹ ਬਿਲਕੁਲ ਬੇਬੁਨਿਆਦ ਇਲਜ਼ਾਮ ਨੇ ਕਿ ਹੜ੍ਹਾਂ ਬਾਰੇ ਕੋਈ ਗੱਲ ਨਹੀਂ ਹੋ ਰਹੀ, ਜਦ ਸੈਸ਼ਨ ਹੀ, ਸਪੈਸ਼ਲ ਸੈਸ਼ਨ ਦਾ ਨਾਮ ਹੀ ਹੜ੍ਹਾਂ ਕਰਕੇ ਜਿਹੜਾ ਪੁਨਰਵਾਸ ਆ ਉਹਨਾਂ ਕਰਕੇ ਰੱਖਿਆ ਗਿਆ ਤੇ ਸਾਰੀ ਗੱਲ ਇੱਥੇ ਹੋ ਰਹੀ ਆ। ਔਰ ਮੈਂ ਬੀਜੇਪੀ ਦੇ ਮੈਂਬਰਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਉਹ ਅੱਜ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣ ਜਾ ਰਿਹਾ 11 ਵਜੇ, ਆਉਣ ਇੱਥੇ ਆ ਕੇ ਆਪਦੀ ਗੱਲ ਰੱਖਣ ਔਰ ਇੱਥੋਂ ਭੱਜਣ ਨਾ। ਇਹ ਇੱਥੋਂ ਭੱਜ ਰਹੇ ਨੇ, ਤਾਂ ਕਰਕੇ ਜਿਹੜੇ ਆਪਦੇ ਬਾਹਰ ਕੋਈ ਪ੍ਰੋਗਰਾਮ ਕਰ ਰਹੇ ਨੇ।
ਪਾਰਟੀ ਆਫਿਸ ਦੇ ਵਿੱਚ ਵੀ ਆਪਣਾ ਲੋਕਾਂ ਦੀ ਵਿਧਾਨ ਸਭਾ ਉਹਨਾਂ ਨੇ ਰੱਖ ਲਈ।
ਦੇਖੋ, ਤੁਸੀਂ ਇੰਨੇ ਜਾਣੇ ਖੜੇ ਹੋ, ਤੁਸੀਂ ਮੈਨੂੰ ਦੱਸੋ, ਜਦ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ, ਤੁਸੀਂ ਪੰਜਾਬ ਵਿਧਾਨ ਸਭਾ ਦੇ ਮੈਂਬਰ ਹੋ, ਤੁਹਾਨੂੰ ਰੋਕਿਆ ਥੋੜੀ ਗਿਆ ਹੈ ਕਿਸੇ ਨੇ ਕਿ ਤੁਸੀਂ ਪੰਜਾਬ ਵਿਧਾਨ ਸਭਾ ਦੇ ਵਿੱਚ ਆ ਕੇ ਆਪਣੀ ਗੱਲ ਨਹੀਂ ਰੱਖ ਸਕਦੇ। ਇਹ ਇੱਕ ਉਹਨਾਂ ਨੇ ਤਰੀਕਾ ਲੱਭ ਲਿਆ ਕਿ ਇੱਥੇ ਤਾਂ ਜਵਾਬ ਦੇਣ ਦੀ ਕੋਈ ਗੱਲ ਹੈ ਨਹੀਂ, ਇੱਥੇ ਤਾਂ ਉਹਨਾਂ ਨੂੰ ਪਤਾ ਹੈ ਕਿ ਸਾਡੀ ਜਿਹੜੀ ਕੇਂਦਰ ਦੀ ਬੀਜੇਪੀ ਸਰਕਾਰ ਆ, ਉਹਨਾਂ ਨੇ ਪੰਜਾਬ ਵਾਸਤੇ ਕੁਝ ਵੀ ਨਹੀਂ ਕੀਤਾ। ਅੱਜ ਉੱਥੇ ਇੱਥੇ ਲੋਕਾਂ ਨੇ, ਪੰਜਾਬ ਦੇ 3.5 ਕਰੋੜ ਲੋਕਾਂ ਨੇ, ਦੇਸ਼ ਵਿਦੇਸ਼ ਦੇ ਵਿੱਚ ਵਸੇ ਪੰਜਾਬੀਆਂ ਨੇ ਅੱਜ ਉਹਨਾਂ ਨੂੰ ਸੁਣਨਾ ਸੀਗਾ। ਉਹਨਾਂ ਕੋਲ ਕਹਿਣ ਵਾਸਤੇ ਕੁਝ ਨਹੀਂ, ਉਹਨਾਂ ਕੋਲ ਜਵਾਬ ਦੇਣ ਵਾਸਤੇ ਕੁਝ ਨਹੀਂ। ਇਸ ਕਰਕੇ ਇਸ ਸੈਸ਼ਨ ਤੋਂ ਭੱਜਦੇ ਹੋਏ ਉਹਨਾਂ ਨੇ ਬਾਹਰ ਆਪਣਾ ਪ੍ਰੋਗਰਾਮ ਕੀਤਾ।
ETO ਸਾਹਿਬ, ਤੁਸੀਂ ਅੰਦਰ ਪ੍ਰਦਰਸ਼ਨ ਕੀਤਾ, ਅੰਦਰ ਪ੍ਰਦਰਸ਼ਨ ਕਰਨ ਦੀ ਕੀ ਲੋੜ ਹੈ? ਲੋਕ ਸਭਾ ਹੈਗੀ ਹੈ, ਰਾਜ ਸਭਾ ਹੈਗੀ ਹੈ, ਉਹਦੇ ਤੁਹਾਡੇ ਮੈਂਬਰ ਹੈਗੇ ਨੇ, ਉੱਥੇ ਆਵਾਜ਼ ਚੱਕੀ ਜਾ ਸਕਦੀ ਹੈ। ਕਾਂਗਰਸ ਕਹਿੰਦੀ ਤੁਸੀਂ ਪ੍ਰਧਾਨ ਮੰਤਰੀ ਦਾ ਘਰ ਘੇਰ ਲਓ, ਅਸੀਂ ਤੁਹਾਡੇ ਨਾਲ ਜਾ ਵੜਾਂਗੇ। ਆਪਣੀ ਸਪੀਕਰ ਦੇ ਸਾਹਮਣੇ ਤਖਤੀਆਂ ਦਿਖਾਉਣ ਦੇ ਕੀ ਰਾਜਨੀਤਿਕ ਮਾਇਨੇ?
ਦੇਖੋ ਜੀ।